ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਐਦਿਸ ਅਬਾਬਾ ਤੋਂ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਥੋਂ ਦੇ ਪੰਜਾਬੀਆਂ ਨਾਲ ਕਿ ਇਥੋਪੀਆ 'ਚ ਰਹਿੰਦੇ ਜਿਹੜੇ ਪੰਜਾਬੀ ਆ ਉਹ ਕਿਹੋ ਜਿਹੇ, ਉਹਨਾਂ ਦੇ ਕੰਮਕਾਰ ਕੀ ਆ ਤੇ ਕੀ ਕਾਰੋਬਾਰ ਆ। ਜਿਵੇਂ ਹਰ ਮੁਲਕ 'ਚ ਹੀ ਅਸੀਂ ਪੰਜਾਬੀਆਂ ਨੂੰ ਮਤਲਬ ਦੇਖਦੇ ਆ, ਤੁਹਾਨੂੰ ਇੱਕ ਵਲੌਗ 'ਚ ਦਿਖਾਉਣੇ ਆ। ਇੱਥੇ ਦੀਆਂ ਫੈਮਿਲੀ ਸਾਨੂੰ ਥੋੜ੍ਹੀਆਂ ਜਿਹੀਆਂ ਲੇਟ ਮਿਲੀਆਂ। ਆਜੋ ਬਾਈ ਜੀ, ਆਜੋ। ਤੇ ਇੱਥੇ ਦੀਆਂ ਫੈਮਿਲੀ ਸਾਨੂੰ ਥੋੜ੍ਹੀਆਂ ਜਿਹੀਆਂ ਲੇਟ ਮਿਲੀਆਂ।
ਠੀਕ ਆ ਬਾਈ ਜੀ, ਕੀ ਹਾਲ ਹੈ ਜੀ?
ਤੇ ਇਹ ਬਾਈ ਜੀ ਨੂੰ ਤੁਸੀਂ ਪਹਿਲਾਂ ਵੀ ਇੱਕ ਵਲੌਗ ਦੇਖਣਾ, ਇਹ ਇੰਦਰ ਭਾਜੀ ਨੇ। ਤੇ ਅੱਜ ਇਹਨਾਂ ਦੇ ਨਾਲ ਪਹਿਲਾਂ ਇਹਨਾਂ ਦੇ ਘਰ ਜਾਣਾ, ਫਿਰ ਇਹ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਸਾਡੇ ਬਿਨਾਂ ਤਾਂ ਐਦਿਸ ਅਬਾਬਾ ਘੁੰਮਿਆ ਹੀ ਨਹੀਂ। ਕਹਿੰਦੇ ਤੁਹਾਨੂੰ ਸੋਹਣੀਆਂ ਸੋਹਣੀਆਂ ਜਗ੍ਹਾ ਅਸੀਂ ਦਿਖਾ ਕੇ ਲਿਆਉਂਦੇ ਆ। ਹਰੇਕ ਪੰਜਾਬੀ ਦਾ ਵੱਸ ਜਾਂ ਜਿੰਨਾ ਕੁ ਚੱਲਦਾ ਹੁੰਦਾ ਨਾ, ਐ ਹੁੰਦਾ ਵੀ ਸਾਡਾ ਦੇਸ਼ ਯਾਰ ਸੋਹਣਾ ਹੈ, ਬਹੁਤ ਸੋਹਣਾ। ਕਿਉਂ ਜੀ?
ਨਹੀਂ ਹੈਗਾ ਵੀ ਸੋਹਣਾ।
ਤੇ ਇਥੋਪੀਆ ਹੈ ਬਾਈ ਸੋਹਣਾ, ਤੇ ਕਿੰਨਾ ਕੁ ਸੋਹਣਾ ਅੱਜ ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ।
ਏਦਾਂ ਹੀ ਆ ਜੀ, ਸੋਹਣਾ ਜੀ।
ਫਿਰ ਮੌਸਮ ਅੱਜ ਬਹੁਤ ਸੋਹਣਾ ਹੈਗਾ। ਵੈਸੇ ਤਾਂ ਰਾਜਧਾਨੀ ਦਾ ਮੌਸਮ ਇੱਥੇ ਦਾ ਸਾਨੂੰ ਹੋ ਗਏ ਆਪਾਂ ਵੀਹ ਕੁ ਦਿਨ ਆਇਆਂ ਨੂੰ, ਤੇ ਸੋਹਣਾ ਹੀ ਰਹਿੰਦਾ ਵੈਸੇ। ਤੇ ਬਾਕੀ ਆਏ ਆ ਵੀ ਅੱਜ ਬੱਦਲਬਾਈ ਆ, ਠੰਡ ਹੈ, ਤੇ ਬਾਈ ਹੁਣਾਂ ਨੇ ਲੈ ਕੇ ਵੀ ਸਾਨੂੰ ਪਹਾੜੀ ਏਰੀਏ 'ਚ ਜਾਣਾ ਅੱਜ। ਤੇ ਉਹਦਾ ਨਾਮ ਹੈ, ਕਿੱਥੇ ਲੈ ਕੇ ਜਾਣਾ ਬਾਈ ਜੀ?
ਡੈਬਰਾ ਜੈਟ ਜੀ, ਡੈਬਰਾ ਜੈਟ।
ਜੈਬ ਡੈਬਰਾ ਡੈਬਰਾ ਜੱਟ। ਬਾਈ ਜੀ ਹੁਣੀ ਸਾਨੂੰ ਅੱਜ ਘੁਮਾ ਕੇ ਲਿਆਉਣਗੇ ਤੇ ਨਾਲ ਨਾਲ ਬਾਈ ਹੁਣਾਂ ਦੇ ਕਾਰੋਬਾਰ ਬਾਰੇ, ਕੰਮਕਾਰ ਬਾਰੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਠੀਕ ਹੈ ਜੀ।
ਠੀਕ ਹੈ।
ਇਹ ਫਿਲਹਾਲ ਜੀ ਅਸੀਂ ਨਿਕਲਣ ਲੱਗੇ ਹਾਂ ਆਪਣੇ ਹੋਟਲ ਤੋਂ। ਤੇ ਯਾਰ ਠੰਡ ਬਹੁਤ ਆ ਬਾਈ ਜੀ ਅੱਜ ਬਾਹਰ, ਹਨਾ?
ਹਾਂਜੀ
ਮਸਾਂ ਤਾਂ ਠੰਡ ਆਈ ਹੈ ਹਨਾ।
ਬਹੁਤ ਜ਼ਿਆਦਾ ਠੰਡ, ਬੱਦਲਬਾਈ ਕਰਕੇ ਬੰਦਾ ਦਾ, ਹਨਾ?
ਹਾਂਜੀ ਹਾਂਜੀ। ਇੱਥੇ ਇਦਾਂ ਦੇ, ਇੱਥੋਂ ਆਪਾਂ ਨੂੰ ਦਸ ਮਿੰਟ ਲੱਗਣੇ ਆ।
ਕਿੰਨਾ ਟਾਈਮ ਲੱਗਣਾ ਬਾਈ ਜੀ ਇੱਥੋਂ ਆਪਾਂ ਨੂੰ? ਅੱਛਾ,
ਤੇ ਆਪਣੇ ਮੌਸਮ ਇੱਥੇ ਇਦਾਂ ਦਾ ਹੀ ਰਹਿੰਦਾ ਪੂਰਾ ਸਾਲ ਜੀ।
ਤੇ ਪਹਿਲਾਂ ਪਰੌਂਠੇ ਖਵਾਉਂਗੇ ਘਰੇ?
ਪਹਿਲਾਂ ਆਪਾਂ ਪਰੌਂਠੇ ਖਾਵਾਂਗੇ, ਦਹੀਂ ਖਾਵਾਂਗੇ, ਪੂਰਾ ਪੰਜਾਬੀ ਬ੍ਰੇਕਫਾਸਟ ਕਰਾਂਗੇ।
ਹਾਂ, ਟੱਚ ਠੀਕ ਹੈ।
ਹਾਂਜੀ,
ਕਿਉਂਕਿ ਬਾਈ ਜੀ ਹੁਣੀ ਕਹਿੰਦੇ ਪਹਿਲਾਂ ਵੀ ਓਮੋ ਵੈਲੀ 'ਚ ਤੁਸੀਂ ਬਥੇਰਾ ਤੁਰੇ ਫਿਰਦੇ ਰਹੇ ਹੋ, ਤੇ ਕਹਿੰਦੇ ਦੇਖਦੇ ਰਹੇ ਹੋ ਤੁਹਾਡੇ ਬਲੌਗ, ਕਹਿੰਦੇ ਕੁਝ ਮਿਲਿਆ ਨਹੀਂ ਹੈਗਾ। ਤੇ ਹੁਣ ਕਹਿੰਦੇ ਖਾਤਰਦਾਰੀ 'ਚ ਕੋਈ ਕਮੀ ਨਾ ਰਹਿ ਜੇ ਫਿਰ, ਤੇ ਪਰੌਂਠੇ ਤੇ ਆਉਣਗੇ ਤੇ ਨਾਲ ਬਾਈ ਜੀ ਦੀ ਫੈਮਿਲੀ ਨੂੰ ਪਿਕ ਕਰਨਾ ਹੈਗਾ। ਤੇ ਕੁਝ ਹੋਰ, ਇੱਕ ਹੋਰ ਵੀ ਆਪਣੇ ਪੰਜਾਬੀ ਬਾਈ ਰਹਿੰਦੇ ਹਨ,
ਇਹ ਹਾਂਜੀ, ਇੱਕ ਹੋਰ ਨੇ, ਉਹ ਵੀ ਆਉਣਗੇ ਨਾਲ।
ਤੇ ਉਹਨਾਂ ਨੂੰ ਵੀ ਨਾਲ ਲੈਣਾ ਹੈਗਾ। ਤੇ ਫਿਰ ਅਸੀਂ ਸਾਰੇ ਅੱਜ ਪਿਕਨਿਕ ਕਹਿ ਸਕਦੇ ਹਾਂ, ਇੱਕ ਟਾਈਪ ਦੀ ਪਿਕਨਿਕ ਤੇ ਚੱਲੇ ਆ। ਤੇ ਨਾਲ ਨਾਲ ਜਿਹੜੇ ਇੱਥੋਂ ਦੇ ਮਿਲੀਨਰ ਬੰਦੇ ਨੇ, ਅਰਬਪਤੀ ਬੰਦੇ ਆ ਜਿਹੜੇ ਅਫਰੀਕਾ ਰਹਿੰਦੇ ਆ। ਤੇ ਬਾਈ ਜਦੋਂ ਅਸੀਂ ਨਾ ਇੰਡੀਆ ਜਾਂਦੇ ਹੁੰਦੇ ਆ, ਸਾਨੂੰ ਅਫਰੀਕਾ ਬਾਰੇ ਬਹੁਤ ਕੁਐਰੀਜ਼ ਆਉਂਦੀਆਂ ਵੀ ਅਫਰੀਕਾ 'ਚ ਅਸੀਂ ਬਿਜ਼ਨਸ ਕਰਨਾ ਹੈਗਾ, ਵੀ ਅਫਰੀਕਾ 'ਚ ਬਿਜ਼ਨਸ ਦੀਆਂ ਓਪਰਚੁਨਿਟੀਜ਼ ਕੀ ਨੇ, ਹਨਾ?
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ
ਵੈਸੇ ਤਾਂ ਚਲੋ ਐਂ ਵੀ ਪੈਸਾ ਬਹੁਤ ਹੈ ਅਫਰੀਕਾ 'ਚ, ਕਿਉਂਕਿ ਅਸੀਂ ਤਾਂ ਘੁੰਮ ਫਿਰ ਕੇ ਦੇਖ ਲਿਆ, ਤੇ ਉਹਦੀਆਂ ਵੀ ਆਪਾਂ ਅੱਜ ਗੱਲਾਂ ਬਾਤਾਂ ਕਰਾਂਗੇ ਉੱਥੇ ਜਾ ਕੇ।
ਜੀ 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 ਜੀ,
ਠੀਕ ਹੈ।
ਸਹੀ ਗੱਲ ਹੈ।
ਹੂੰ ਯਾਰ ਕੁਛ ਏਰੀਆ ਨਾ ਅਸੀਂ ਘੁੰਮਿਆ ਨਹੀਂ ਹੈਗਾ ਐਦਿਸ ਅਬਾਬਾ ਦਾ, ਤੇ ਜਿਵੇਂ ਆਹ ਏਰੀਆ ਇਹ ਬਾਈ ਜੀ ਹੁਣ ਕਹਿੰਦੇ ਇੱਕ ਦਿਨ ਤੁਹਾਨੂੰ ਫੇਰ ਘੁਮਾਵਾਂਗੇ।
ਹਾਂਜੀ।
ਹਜੇ ਅਸੀਂ ਤਿੰਨ ਚਾਰ ਦਿਨ ਹੋਰ ਕਿਸੇ ਟੂਰ ਤੇ ਜਾਣਾ ਤੋਂ ਬਾਅਦ ਚ, ਤੇ ਦੁਨੀਆ ਦੀ ਜਿਹੜੀ ਸਭ ਤੋਂ ਗਰਮ ਜਗ੍ਹਾ ਉਹ ਤੁਹਾਨੂੰ ਦਿਖਾ ਕੇ ਲਿਆਉਣੀ ਹੈ, ਇਥੋਪੀਆ 'ਚ ਹੀ ਹੈ। ਉਸ ਤੋਂ ਬਾਅਦ ਆ ਕੇ ਫਿਰ ਅਸੀਂ ਇੱਕ ਦੋ ਦਿਨ ਵਿਹਲੇ ਆ, ਤੇ ਫਿਰ ਸ਼ਾਇਦ ਜਾਂ ਉਦੋਂ ਘੁਮਾ ਦਾਂਗੇ।
ਲਓ ਜੀ, ਪਹੁੰਚ ਗਏ ਅਸੀਂ ਘਰੇ। ਬੈਠੀ ਬਾਈ ਜੀ ਹੁਣਾਂ ਦਾ ਕੰਮ ਹੈ, ਇੱਥੇ ਘਰ ਹੈ। ਕਿਉਂ ਜੀ, ਐਦੂ ਵਧੀਆ ਮੌਜ ਕੀ ਹੋ ਸਕਦੀ ਹੈ?
ਹਾਂਜੀ, ਉਹੀ ਹੈ ਜੀ ਕੋਈ
ਆਹ ਆਪਣੀ ਹੈ ਪੋਨੂ ਮੋਨੂ ਸਪਲਾਈਜ਼?
ਹਾਂਜੀ ਹਾਂਜੀ।
ਅੱਛਾ, ਇਹ ਕੰਪਨੀ ਹੈ।
ਹਾਂਜੀ।
ਠੀਕ ਹੈ ਜੀ। ਅਫਰੀਕਾ 'ਚ ਨਾ ਤੁਹਾਨੂੰ ਇੱਕ ਗੱਲ ਦੱਸਦਾ, ਇੱਧਰ ਕਮਾਈ ਵਧੀਆ, ਪੈਸਾ ਬਹੁਤ ਹੈ, ਮੋਟਾ ਪੈਸਾ ਬਣਦਾ। ਸ਼ਾਇਦ ਯੂ ਐਸ ਕੈਨੇਡਾ ਅਸੀਂ ਗਏ ਤਾਂ ਹੈ ਨਹੀਂ, ਪਰ ਸਾਡੇ ਪਰਿਵਾਰ ਰਿਸ਼ਤੇਦਾਰ ਉਹ ਜ਼ਰੂਰ ਰਹਿੰਦੇ ਆ, ਦੋਸਤ ਮਿੱਤਰ ਗੱਲਾਂ ਬਾਤਾਂ ਸੁਣਦੇ ਹੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਬਾਕੀ ਅੱਜ ਕੱਲ੍ਹ ਪਤਾ ਹੀ ਹੈ। ਪਰ ਇੱਥੇ ਦਾ ਐਕਸਪੀਰੀਅੰਸ ਸਾਡਾ ਇਹ ਹੈ ਵੀ ਉੱਥੇ ਨੂੰ ਕਮਾਈ ਇੱਥੇ ਜ਼ਿਆਦਾ ਇਹਨਾਂ ਮੁਲਕਾਂ 'ਚ, ਤੇ ਜੂਨ ਵੀ ਸੌਖੀ ਹੈ, ਬੰਦੇ ਦੀ ਜ਼ਿੰਦਗੀ ਸੌਖੀ ਹੈ। ਇੱਕ ਬੰਦਾ ਕਮਾਉਂਦਾ, ਪਰਿਵਾਰ ਸਾਰੇ ਹੀ ਪਾਲੀ ਜਾਂਦਾ। ਉੱਥੇ ਵਾਲਾ ਕੰਮ ਹੁੰਦਾ ਨਾ ਜਿਹੜਾ, ਉੱਥੇ ਸਾਰੇ ਪਰਿਵਾਰ ਨੂੰ ਕੰਮ ਤੇ ਜਾਣਾ ਪੈਂਦਾ, ਤਾਂ ਵੀ ਨਹੀਂ ਵੇਲਾ ਪੂਰਾ ਹੁੰਦਾ। ਤੇ ਉਹ ਚੀਜ਼ਾਂ ਇੱਧਰਲੇ ਮੁਲਕਾਂ 'ਚ ਹੈਗੀਆਂ, ਪਰ ਸੇਫਟੀ ਸਿਕਿਉਰਿਟੀ ਇਹ ਜ਼ਰੂਰ ਥੋੜ੍ਹੇ ਜਿਹੇ ਇਸ਼ੂ ਨੇ, ਉਹ ਘੱਟ ਹੈ, ਤਾਂ ਕਰਕੇ ਬੰਦਿਆਂ ਨੂੰ ਸਾਰਿਆਂ ਨੂੰ ਕਰਕੇ ਰੱਖਣਾ ਪੈਂਦਾ। ਬਾਈ ਜੀ ਨੇ ਵੀ ਜਿਵੇਂ ਇੱਥੇ ਬਾਈ ਜੀ ਦੀ ਇਹ ਕੰਪਨੀ ਹੈ, ਸਾਰੀ ਫੈਕਟਰੀ ਇੱਥੇ ਜਿਹੜਾ ਬਿਜ਼ਨਸ ਹੈ, ਇਹਦੇ ਵਿੱਚ ਹੀ ਇਹਨਾਂ ਨੇ ਮਤਲਬ ਆਪਦਾ ਘਰ ਬਣਾਇਆ ਹੋਇਆ ਹੈਗਾ। ਤੇ ਘਰੇ ਪਰੌਂਠੇ ਖਾ ਲਈਏ, ਬਾਕੀ ਗੱਲਾਂ ਬਾਤਾਂ ਹੁਣ ਜਾਂਦੇ ਜਾਂਦੇ ਕਰਾਂਗੇ। ਇਹ ਆ ਗਿਆ ਬਾਈ ਜੀ ਦਾ ਘਰ। ਹੈਲੋ, ਨਿਆਣਿਆਂ ਨੂੰ ਅਸੀਂ ਮਿਲਦੇ ਰਹਿੰਦੇ ਆ। ਕੀ ਹਾਲ ਚਾਲ?
ਬਸ ਠੀਕ ਆ।
ਬਸ ਠੀਕ ਹੈ। ਬਸ ਕਾਹਤੋਂ ਠੀਕ ਹੈ? ਸਤਿ ਸ੍ਰੀ ਅਕਾਲ ਕਾ ਠੀਕ, ਬਹੁਤ ਵਧੀਆ, ਚੜ੍ਹਦੀ ਕਲਾ ਹੈ। ਤੇ ਇਹ ਜਵਾਕ ਘੈਂਟ ਆ ਯਾਰ ਇੱਥੇ ਦੇ ਬਾਈ ਜੀ ਹੁਣਾਂ ਦੇ। ਤੇ ਲਓ ਵੀ ਪਰੌਂਠੇ ਕਿੱਥੇ ਆ? ਪਰੌਂਠੇ ਖਾਈਏ ਪਹਿਲਾਂ ਤਾਂ। ਇਹ ਸਾਨੂੰ ਨਾ ਘਰ ਹੁਣ ਆਪਣਾ ਆਪਣਾ ਲੱਗਣ ਲੱਗ ਗਿਆ। ਇਹਦੇ ਦੋ ਕਾਰਨ, ਇੱਕ ਤਾਂ ਬਾਈ ਜੀ ਹੁਣਾਂ ਦਾ ਜਿਹੜੇ ਬ੍ਰਦਰ ਨੇ ਬੌਬੀ, ਤੇ ਉਹ ਕੀਨੀਆ ਰਹਿੰਦੇ ਆ, ਉਹਨਾਂ ਨਾਲ ਪਹਿਲਾਂ ਤਾਂ ਕਰਕੇ ਬਾਈ ਜੀ ਹੁਣਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਸਾਨੂੰ ਕੋਈ ਓਪਰਾ ਜਿਹਾ ਨਹੀਂ ਲੱਗਿਆ। ਦੂਜਾ ਇਹ ਸਾਨੂੰ ਇੱਥੇ ਆਏ ਨੂੰ ਟਾਈਮ ਹੋ ਗਿਆ ਤੇ ਮਿਲਦੇ ਗਿਲਦੇ ਅਸੀਂ ਰਹਿੰਦੇ ਸੀਗੇ, ਤੇ ਤੁਹਾਨੂੰ ਹੁਣ ਅੱਜ ਬਲੌਗ 'ਚ ਪਹਿਲੀ ਵਾਰੀ ਤੁਹਾਨੂੰ ਦਿਖਾ ਰਹੇ ਆ ਇਹ ਸਾਰਾ ਕੁਝ, ਹਨਾ। ਬੈਠੀ ਪਹਿਲਾਂ ਪਰੌਂਠੇ ਖਾਣੇ ਕਿ ਬੈਠਣਾ ਜੀ?
ਹਾਂਜੀ, ਪਰੌਂਠੇ ਖਾਈਏ ਪਹਿਲਾਂ।
ਚਲੋ ਜੀ। ਜਿਹੜੇ ਨਾ ਆਹ ਖਾਣੇ ਦਾਣੇ ਇਹ ਪੰਜਾਬੀਆਂ ਦੇ ਘਰੇ ਹੀ ਮਿਲ ਸਕਦੇ ਆ।
ਢਿੱਡ ਵੀ ਇਹਨਾਂ ਨਾਲ ਹੀ ਭਰਦਾ ਆਪਣਾ।
ਤੇ ਹਾਂ ਆ ਸਾਡਾ ਢਿੱਡ ਵੀ ਇਹਨਾਂ ਨਾਲ ਹੀ ਰੱਜਦਾ। ਵੈਸੇ ਚੌਲ ਹੋਏ ਹੋਰ ਹੋਏ ਉਹ ਤਾਂ ਚਲੋ ਸਾਰੇ ਕਿਤੇ ਮਿਲ ਜਾਂਦੇ ਆ, ਢਿੱਡ ਭਰਨ ਨੂੰ ਤਾਂ ਮਿਲ ਜਾਂਦੇ ਆ, ਪਰ ਜਿਹੜੀ ਸ਼ਾਂਤੀ ਜੀ ਮਿਲਦੀ ਆ ਖਾ ਕੇ, ਰੱਜ ਆਉਂਦਾ, ਜਿਹੜਾ ਰੂਹ ਰੱਜਦੀ ਹੈ, ਉਹ ਇਸੇ ਇਸੇ ਭੋਜਨ ਨਾਲ ਰੱਜਦੀ ਹੈਗੀ।
ਰੱਜ ਆਉਂਦਾ ਜਿਹੜਾ।
ਬ੍ਰੇਕਫਾਸਟ ਕਰ ਲਿਆ ਤੇ ਹੁਣ ਅਸੀਂ ਬਾਕੀ ਪੰਜਾਬੀਆਂ ਨੂੰ ਉਡੀਕਦੇ ਹਾਂ, ਕੁਝ ਹੋਰ ਫੈਮਿਲੀ ਨੇ ਵੀ ਆਉਣਾ ਹੈਗਾ। ਤੇ ਆਹ ਤੁਹਾਨੂੰ ਦਿਖਾ ਦਾਂ ਉੱਪਰਲੇ ਪਾਸਿਓਂ, ਇਹ ਸਾਰਾ ਇਲਾਕਾ ਬਾਈ ਜੀ ਨੇ ਮੱਲਿਆ ਹੋਇਆ ਹੈਗਾ। ਇਹ ਫੈਕਟਰੀ ਲਾਈ ਹੋਈ ਹੈ ਜ਼ਿਆਦਾ, ਜਿਹੜੀ ਫੈਕਟਰੀ ਆ ਇਹ ਦਾਰੂ ਦਾ ਕਾਰੋਬਾਰ ਅਫਰੀਕਾ 'ਚ ਬਹੁਤ ਹੈ। ਬਾਈ ਜੀ ਨੇ ਸ਼ਰਾਬ ਦੀ ਸ਼ਰਾਬ ਬਣਾਉਂਦੇ ਇਹ, ਅਲਕੋਹਲ ਸਾਰਾ ਇੰਡੀਆ ਤੋਂ ਲੈਂਦੇ ਆ। ਸਾਰੀ ਉੱਥੇ ਤੱਕ ਜਿਹੜੀ ਤੁਹਾਨੂੰ ਦਿਖਦੀ ਹੈ ਇਹ ਬਾਈ ਜੀ ਦੀ ਹੈਗੀ। ਆਹ ਲਿਖਿਆ ਨਾ this is not office, ਇਹ ਆਫਿਸ ਨਹੀਂ ਹੈਗਾ, ਉੱਪਰਲੇ ਪਾਸੇ ਘਰ ਬਣਾਇਆ ਹੋਇਆ।
ਪੰਜਾਬੀ ਨਾ ਇੱਥੇ ਬਾਕੀ ਅਫਰੀਕਨ ਕੰਟਰੀਜ਼ ਦੇ ਮੁਕਾਬਲੇ ਘੱਟ ਹੀ ਰਹਿੰਦੇ ਆ। ਜਿਵੇਂ ਪਹਿਲਾਂ ਕੀਨੀਆ, ਰਵਾਂਡਾ, ਯੁਗਾਂਡਾ 'ਚ ਦੇਖਿਆ ਸੀ, ਜਿਵੇਂ ਉੱਥੇ ਸੀ ਬਹੁਤ ਸਾਰੇ ਪੰਜਾਬੀ ਸੀਗੇ, ਇੱਥੇ ਨਹੀਂ ਹੈਗੇ। ਇੱਥੇ ਲਿਮਟਿਡ ਜੀਆਂ ਬਸ ਪੰਜ ਚਾਰ ਕੁ ਫੈਮਿਲੀ ਆ ਤੇ ਬਾਕੀ ਗੁਰਦੁਆਰਾ ਸਾਹਿਬ ਵੀ ਨਹੀਂ, ਕੋਈ ਮੰਦਿਰ ਵੀ ਨਹੀਂ, ਤੇ ਬਸ ਆਪਣਾ ਕੰਮਕਾਰ ਕਰਦੇ, ਬਿਜ਼ਨਸ ਕਰਦੇ ਆ, ਇੰਨਾ ਕੀ ਹੈਗਾ।
ਬਾਈ ਜੀ।
ਹਾਂਜੀ, ਕੀ ਹਾਲ ਚਾਲ ਨੇ?
ਬਸ ਠੀਕ ਆ ਬਾਈ, ਤੁਸੀਂ ਦੱਸੋ?
ਇਹ ਆ ਗਏ ਜੀ ਬਾਈ ਜੀ ਸਾਡੇ ਹੀਰਾ ਜੀ।
ਹਾਂਜੀ ਹਾਂ,
ਹਾਂਜੀ, ਤੁਹਾਡਾ ਪੱਕਾ ਨਾਮ ਕੀ ਹੈ? ਹਿਮਾਰਦੀਪ, ਹਿਮਰਨਦੀਪ।
ਹਿਮ ਹਿਮਰਨਦੀਪ ਸਿੰਘ ਬਾਈ।
ਔਖਾ ਜਿਹਾ ਮੈਂ ਹਰਮਨਦੀਪ ਦਾ ਸੁਣਿਆ ਸੀ, ਹਿਮਰਨਦੀਪ ਨਹੀਂ।
ਔਖਾ ਹੀ ਆ, ਸਾਰੇ ਹਰਮਨ ਹੀ ਕਹਿੰਦੇ ਰਹਿੰਦੇ ਆ।
ਹਾਂਜੀ, ਹਰਮਨ ਹੀਰਾ।
ਹਾਂਜੀ, ਹੀਰਾ।
ਤੇ ਇਹ ਬਾਈ ਵੀ ਆਪਣੇ ਨਾਲ ਜਾਣਗੇ। ਹੁਣ ਅਸੀਂ ਬਾਈ ਜੀ ਦੇ ਘਰੋਂ ਨਿਕਲਣ ਲੱਗੇ ਹਾਂ। ਇਹ ਕਿਹੜਾ ਏਰੀਆ ਹੈਗਾ?
ਇਹ ਬਾਈ ਜੀ ਗਰਜੀ ਏਰੀਆ ਹੈ ਤੇ ਇਹ ਪਹਿਲਾਂ ਪਿੰਡ ਜਿਹਾ ਹੀ ਹੁੰਦਾ ਸੀ ਕਈ ਸਾਲ ਪਹਿਲਾਂ, ਪਿਛਲੇ ਦਸ ਸਾਲਾਂ 'ਚ ਡਿਵੈਲਪ ਹੋਇਆ।
ਗਰਜੀ। ਅੱਛਾ, ਜਦੋਂ ਦੇ ਪੰਜਾਬੀ ਆ ਕੇ ਡਿਵੈਲਪ ਕਰਤਾ ਹੈ ਨਾ, ਇਹ ਇਹਨੂੰ ਵੀ ਰੰਗ ਭਾਗ ਲਾਤੇ ਏਰੀਏ ਨੂੰ ਹੈ।
ਪੰਜਾਬੀ ਆ ਗਏ, ਅਸੀਂ ਡਿਵੈਲਪ ਹਾਂ, ਇਹ ਤਾਂ ਹੈ ਬਾਈ।
ਇਹ ਬਾਹਰਲਾ ਪਾਸਾ ਜੀ ਬਾਈ ਜੀ ਦੇ ਘਰ ਦਾ, ਇੱਥੇ ਆ ਸਾਰਾ ਇੱਧਰਲੇ ਪਾਸੇ ਘਰ ਸੀਗਾ ਇਹ, ਤੇ ਹੁਣ ਨਿਕਲ ਲਈਏ ਇੱਥੋਂ। ਇਹ ਗੱਡੀ ਦੇਖ ਲਓ ਬਾਈ, ਸਵਿਫਟ ਇੰਡੀਆ ਵਾਲੀ ਹੈ ਤੇ ਆਪਣੀ ਇੰਡੀਆ ਇੰਡੀਆ ਦੇ ਬੰਦੇ ਇੰਡੀਆ ਦੀਆਂ ਗੱਡੀਆਂ ਸਾਰੀਆਂ ਰੱਖਦੇ ਆ। ਅੱਜ ਅਸੀਂ ਪਹਿਲੀ ਵਾਰ ਚੱਲੇ ਆ ਜਿੱਦਣ ਦੇ ਇੱਥੇ ਆਏ ਆ, ਜਿਹੜਾ ਕੰਟਰੀ ਸਾਈਡ ਹੈ ਐਦਿਸ ਅਬਾਬਾ ਸਿਟੀ ਦੇ ਬਾਹਰਲੇ ਪਾਸੇ। ਕਿੰਨੇ ਕਿਲੋਮੀਟਰ ਜਾਣਾ ਹੀਰੇ ਬਾਈ ਆਪਾਂ?
ਆਪਾਂ ਜਾਣਾ ਬਾਈ ਪੰਜਾਹ ਕਿਲੋਮੀਟਰ।
ਪੰਜਾਹ ਕਿਲੋਮੀਟਰ ਬਾਹਰ। ਵੈਸੇ ਤਾਂ ਬਾਹਰ ਤਾਂ ਬਹੁਤ ਘੁੰਮੇ ਆ, ਪਰ ਕੈਪੀਟਲ ਸਿਟੀ ਦੇ ਨੇੜੇ ਨੇੜੇ ਦੇ ਆਲਾ ਦੁਆਲਾ ਹੀ ਦੇਖਿਆ ਸੀ। ਕਹਿੰਦੇ ਕੋਈ ਪਿਕਨਿਕ ਪੁਆਇੰਟ ਹੈ,
ਆਪਾਂ ਆਪਾਂ ਜਿਹੜੀ ਜਗ੍ਹਾ ਚੱਲੇ ਆ ਉਹ ਏਰੀਆ ਫੇਮਸ ਆ ਸੈਵਨ ਲੇਕਸ ਲਈ।
ਸੈਵਨ ਲੇਕਸ, ਲੇਕਸ ਨੇ ਮਤਲਬ ਉੱਥੇ।
ਸੱਤ ਲੇਕਸ ਨੇ ਉੱਥੇ ਤੇ ਸਾਰੇ ਲੇਕਸ ਤੇ ਵੱਡੇ ਵੱਡੇ ਰਿਸੋਰਟਸ ਨੇ, ਉਹ ਦੇਖਣੀ ਆ।
ਠੀਕ ਹੈ ਜੀ, ਉਹ ਦੇਖ ਕੇ ਆਉਣੀ ਹੈ
ਪਲੱਸ ਇਹਨਾਂ ਦਾ ਮਿਲਟਰੀ ਦਾ ਮੇਨ ਹੈਡ ਹੈੱਡ ਆਫਿਸ ਵੀ ਉੱਥੇ ਆ, ਏਅਰ ਫੋਰਸ ਦਾ।
ਉਹ ਵੀ। ਠੀਕ ਹੈ, ਹੂੰ,
ਹਾਂ, ਤੇ ਇਹ ਏਰੀਆ 'ਚ ਕਾਫੀ ਫੋਰੇਨਰਸ ਵੀ ਰਹਿੰਦੇ ਰਹੇ ਨੇ ਪਹਿਲਾਂ।
ਠੀਕ ਹੈ ਜੀ।
ਆਪਣੀ ਸਿੱਖ ਰੈਜੀਮੈਂਟ ਨੇ ਦੋ ਸਾਲ ਉਰੇ ਇਹ ਲਾਏ, ਇੱਥੇ ਲਾਇਆ ਦੋ ਹਜ਼ਾਰ ਦੋ ਤੋਂ ਲੈ ਕੇ ਚਾਰ ਤੱਕ।
ਲਾਏ ਇੱਥੇ। ਅੱਛਾ, ਉਹ ਕਿਵੇਂ ਆਏ ਸੀਗੇ?
ਉਹ ਬਾਈ ਜੀ ਇਥੋਪੀਅਨ ਯੂ ਐਨ ਦੇ ਅੰਡਰ ਸੀ ਨਾ, ਤੇ ਉਹਨਾਂ ਦੀ ਰਿਸਪੌਂਸਿਬਿਲਿਟੀ ਸੀ ਇਹਨਾਂ ਨੂੰ ਏਅਰ ਫੋਰਸ 'ਚ ਗਾਈਡ ਕਰਨ ਦੀ ਤੇ ਡਿਫੈਂਸ 'ਚ ਵੀ।
ਅੱਛਾ, ਯੂ ਐਨ ਦੇ। ਠੀਕ ਹੈ, ਓਕੇ,
ਤੇ ਆਪਣੇ ਸਿੱਖ ਰੈਜੀਮੈਂਟ ਦਾ ਵੀ ਕਾਫੀ ਯੋਗਦਾਨ ਹੈ ਇਥੋਪੀਆ ਦੀ ਮਿਲਟਰੀ ਦੇ ਵਿੱਚ।
ਠੀਕ ਹੈ ਜੀ।
ਹਾਂਜੀ,
ਤੇ ਇੱਥੋਂ ਦੀਆਂ ਤੁਹਾਨੂੰ ਕਾਰਾਂ ਬਾਰੇ ਦੱਸ ਦਈਏ, ਬਾਈ ਹੁਣੇ ਦੱਸਿਆ ਜਿਹੜੀ ਸਵਿਫਟ ਹੈ ਛੱਬੀ ਲੱਖ ਰੁਪਏ ਦੀ ਪੈਂਦੀ ਹੈ ਇੱਥੇ ਜੀ, ਛੱਬੀ ਲੱਖ ਬੀਰ ਦੀ। ਤੇ ਇੰਡੀਆ ਦਾ ਤਾਂ ਮੈਨੂੰ ਲੱਗਦਾ ਪੈਂਤੀ ਪੈਂਤੀ ਦੇ ਨੇੜੇ ਬਣ ਗਿਆ ਹੋਊਗਾ ਨਾ।
ਇੰਡੀਆ ਦਾ ਪੈਂਤੀ ਲਾ ਲਓ।
ਸਵਿਫਟ ਕਾਰ ਤੇ ਪੈਂਤੀ ਲੱਖ ਦੀ ਪੈਂਦੀ ਹੈ ਇੰਡੀਅਨ ਰੁਪਏ ਦੀ, ਜੇ ਤੁਸੀਂ ਇੱਥੇ ਆ ਕੇ ਲੈਣੀ ਹੈ। ਮਹਿੰਗਾਈ ਇੰਨੀ ਜ਼ਿਆਦਾ ਹੈ। ਤੇ ਆਪਣੇ ਫਾਰਚੂਨਰ ਆ ਜਾਂਦੀ ਹੈ, ਫਾਰਚੂਨਰ ਚਲੋ ਪੰਤਾਲੀ ਕੁ ਦੀ ਹੈ ਤੇ ਉਹਦੇ ਨੇੜੇ ਜੀ ਲੱਗ ਜਾਂਦਾ ਕੰਮ। ਇੱਕ ਹੋਰ ਇਹਨਾਂ ਦੱਸਿਆ, ਕਹਿੰਦੇ ਗੱਡੀ ਦੀ ਕੀਮਤ ਜਦੋਂ ਇੱਕ ਵਾਰੀ ਲੈ ਲਈ ਤੁਸੀਂ ਜੀ, ਅੱਜ ਛੱਬੀ ਲੱਖ ਵੀਰ ਦੀ ਲੈ ਲਈ, ਇਹ ਘਟਦੀ ਨਹੀਂ ਹੈਗੀ, ਇਹ ਵਧੂਗੀ।
ਹਾਂ,
ਇਨਵੈਸਟਮੈਂਟ ਹੈ, ਛੱਬੀ ਲੱਖ ਦੀ ਹੋਊਗੀ, ਕੱਲ ਨੂੰ ਤੀਹ ਦੀ ਹੋ ਜਾਊ। ਆਪਣੇ ਸੈਕਿੰਡ ਹੈਂਡ ਗੱਡੀਆਂ ਜਿਹੜੀਆਂ ਉਹਦੀ ਕੀਮਤ ਘਟ ਜਾਂਦੀ ਹੈ, ਪਰ ਇੱਥੇ ਵੱਧਦੀ ਹੈ। ਕਾਰਨ ਇਹ ਹੈ ਕਿਉਂਕਿ ਇੱਥੇ ਮੈਨੂਫੈਕਚਰਿੰਗ ਨਹੀਂ ਹੈਗੀ। ਸਾਰੀਆਂ ਚੀਜ਼ਾਂ ਇਹ ਮਰੂਤੀ ਦੀਆਂ ਗੱਡੀਆਂ ਹੋ ਗਈਆਂ, ਆਟੋ ਹੋ ਗਏ, ਪਹਿਲਾਂ ਤੁਹਾਨੂੰ ਦਿਖਾਉਂਦੇ ਰਹੇ ਆ, ਸਾਰੀਆਂ ਚੀਜ਼ਾਂ ਇੰਡੀਆ ਤੋਂ ਬਣ ਬਣ ਉੱਥੇ ਆਉਂਦੀਆਂ।
ਇੰਪੋਰਟ।
ਇਹ ਦੇਖੋ ਕਮਾਲ ਦਾ ਲੈਂਡਸਕੇਪ ਰਾਜਧਾਨੀ ਦੇ ਬਾਹਰਲੇ ਪਾਸੇ।
ਸਾਰਾ ਨਾ ਇਥੋਪੀਆ ਪਹਾੜ ਹੀ ਪਹਾੜ ਨੇ, ਉੱਚਾ ਨੀਵਾਂ, ਕਿਤੇ ਗਰੀਨਰੀ ਵਾਲੇ ਪਹਾੜ ਕਿਤੇ। ਕੀ ਹੈ ਜੀ? ਟੈਕਸੀ ਆ, ਠੀਕ ਆ, ਮੈਨੂੰ ਪਤਾ ਨਹੀਂ ਸੀਗਾ ਪੁੱਤ। Thank you ਜੀ, thank you so much. ਇਹ ਇੱਥੇ ਹੀ ਰਹਿੰਦੇ ਨੇ ਨਿਆਣੇ, ਹੁਣ ਬਈ ਇਹਨਾਂ ਨੂੰ ਸਾਡੇ ਨਾਲੋਂ ਵੱਧ ਪਤਾ ਹੈਗਾ ਕਿੱਥੇ ਕੀ ਹੈ। ਇਸ ਤੋਂ ਦੋ ਘੰਟੇ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਇੱਕ ਬਹੁਤ ਸੋਹਣੇ ਜਿਹੇ ਰੈਸਟੋਰੈਂਟ ਤੇ। ਤੇ ਡੈਬਰਾ ਜੱਟ ਜਿਹੜਾ ਇਹ ਸ਼ਹਿਰ ਹੈ, ਤੇ ਜਿਵੇਂ ਅਦੀਸ ਅਬਾਬਾ ਰਾਜਧਾਨੀ, ਉਹਦੇ ਬਾਹਰਲੇ ਪਾਸੇ ਸ਼ਹਿਰ ਪੈਂਦਾ। ਇੱਥੇ ਬਹੁਤ ਸੋਹਣੇ ਸੋਹਣੇ ਰੈਸਟੋਰੈਂਟ ਤੇ ਜਿਵੇਂ ਬਾਈ ਜੀ ਨੇ ਦੱਸਿਆ ਸੀ ਜਾਂ ਹੋਰ ਥਾਵਾਂ ਬਣੀਆਂ ਹੋਈਆਂ, ਲੋਕ ਆਪਣਾ ਵੀਕਐਂਡ ਮਨਾਉਣ ਦੇ ਲਈ ਇੱਥੇ ਆਉਂਦੇ ਆ। ਤੇ ਲਓ ਜੀ, ਇੱਧਰ ਸਾਡੇ ਭਾਬੀ ਜੀ ਵੀ ਆ ਗਏ, ਬਹੁਤ ਵਧੀਆ ਵਧੀਆ ਸਾਨੂੰ ਖਾਣੇ ਦਵਾਣੇ ਖਾ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
Thank you for the food.
ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਇਹ ਕਹਿੰਦੇ ਸੀ ਮੈਂ ਰੁੱਸ ਜਾਣਾ ਜੇ ਮੇਰੇ ਸਪੈਸ਼ਲ ਵਲੌਗ ਨਹੀਂ ਬਣਿਆ।
ਨਹੀਂ ਕਿਹਾ, ਹੁਣ ਝੂਠ ਬੋਲ ਰਹੇ ਹੋ।
ਮਜ਼ਾਕ ਕਰਦਾ ਇਹਨਾਂ ਦਾ। ਨਾਲ ਨਾਲ ਤੁਹਾਨੂੰ ਦੱਸ ਦਈਏ, ਅੱਜ ਬਰਥਡੇ ਵੀ ਇਹਨਾਂ ਦਾ, ਦੇਖੋ ਬਰਥਡੇ ਵੀ ਮਨਾਉਣ ਆਏ ਅਸੀਂ ਅੱਜ ਅਸੀਂ ਹੈ। ਹੈਪੀ ਬਰਥਡੇ ਜੀ ਤੁਹਾਨੂੰ, ਸਾਰੇ ਜਾਣੇ ਹੈਪੀ ਬਰਥਡੇ ਕਹਦੇ ਹੋ ਜੀ।
ਸਾਰਿਆਂ ਨੇ ਹੈਪੀ ਬਰਥਡੇ ਕਹਿ ਦੋ।
ਹਾਂਜੀ ਠੀਕ ਆ ਇੰਦਰ ਬਾਈ ਜੀ,
ਹੈਪੀ ਬਰਥਡੇ ਰੇਨੂ ਜੀ।
ਠੀਕ ਆ ਜੀ।
ਐਨੇ ਜਾਣੇ ਤੋਂ ਬਰਥਡੇ ਵਿਸ਼ ਕਰਾਤੀ ਹੁਣ, ਠੀਕ ਹੈ, ਤੁਹਾਨੂੰ ਲਾਂਭਾ ਨਹੀਂ ਆਊਗਾ।
ਇੰਦਰ ਇਹਨਾਂ ਦਾ ਨਾਮ ਹੈ। ਇੰਦਰ ਦੇਵਤਾ, ਰੇਨੂ ਬਾਰਿਸ਼।
ਬਾਈ ਜੀ ਦਾ ਨਾਂ ਇੰਦਰ ਤੇ ਭਾਬੀ ਦਾ ਨਾਂ ਰੇਨੂ। ਖੁਸ਼ੀ ਕਹਿੰਦੇ ਇੰਦਰ ਦੇਵਤਾ ਤੇ ਨਾਲ ਰੇਨ, ਕਿਆ ਕੰਬੀਨੇਸ਼ਨ ਹੈ। ਕਿੱਧਰ ਬੈਠਣਾ ਹੁਣ ਆਪਾਂ ਜੀ? ਤੇ ਅੱਛਾ ਤੁਹਾਨੂੰ ਹੋਰ ਦੱਸਦਾ, ਇੱਥੇ ਬਹੁਤੀਆਂ ਕੋਈ ਫੈਮਿਲੀਜ਼ ਮੈਨੂੰ ਲੱਗਦਾ ਨਹੀਂ ਰਹਿੰਦੀਆਂ, ਇਹ ਇੰਨੇ ਕੀ ਜਾਣੇ ਆ। ਹੈ ਬਾਈ ਜੀ, ਇੰਦਰ ਬਾਈ ਆਇਓ ਮੜਾ ਆ।
ਆਇਓ ਮੂਰੇ।
ਇੰਨੇ ਕੁ ਜਾਣੇ ਰਹਿੰਦੇ ਹੋ ਬਸ ਇੱਥੇ ਐਦਿਸ ਬਾਬਾ ਚ?
ਇੱਥੇ ਹਾਂਜੀ, ਐਡਿਸ ਅਬਾਬਾ ਚ ਹੈਗੇ ਆ, ਪਰ ਆਪਣੇ ਪੰਜਾਬੀ ਫੈਮਲੀਆਂ
ਅੱਛਾ,
ਪੰਜਾਬੀ ਘੱਟ ਨੇ, ਜਿਵੇਂ
ਘੱਟ ਨੇ, ਨਹੀਂ
ਪੰਜਾਬੀ ਨਹੀਂ ਹੈਗੇ,
ਜਿਵੇਂ ਐਕਚੁਅਲ ਪੰਜਾਬ ਦੇ ਤਾਂ ਅਸੀਂ ਦੋ ਜਾਣੇ ਹੀ ਆ।
ਹੈਗੇ ਜੀ।
ਪੰਜਾਬ ਤੋਂ ਦੋ ਹੀ ਹੋ।
ਇੱਕ ਲਾਡੀ ਭਾਜੀ ਨੇ, ਇੰਡੀਆ ਗਏ ਹੋਏ ਨੇ ਉਹ।
ਅੱਛਾ, ਇਹ ਬਾਈ ਜੀ ਬਾਰੇ ਦੱਸਦਾ ਤੁਹਾਨੂੰ, ਇਹ ਨੇ ਲੁਧਿਆਣੇ ਤੋਂ, ਇਹ ਲੁਧਿਆਣੇ ਤੋਂ ਨੇ, ਵੈਸੇ ਵੀ ਲੁਧਿਆਣੇ ਤੋਂ, ਇਹ ਇਹਨਾਂ ਦਾ ਬਾਣੀ ਪਿੰਡ ਹੈ ਇਹਨਾਂ ਦਾ, ਇਹਨਾਂ ਦਾ ਪਤਾ ਕਿਉਂਕਿ ਹਾਂਜੀ ਬੋਬੀ ਬਾਈ ਦੇ ਭਰਾ ਨੇ ਜਿਨ੍ਹਾਂ ਦਾ ਕਾਫੀ ਦਾ ਦੋ ਸੌ ਕਿੱਲਾ ਫਾਰਮ ਦਾ ਨਾ
ਹਾਂਜੀ, ਲੁਧਿਆਣੇ ਤੋਂ ਜੀ, ਰਾੜਾ ਸਾਹਿਬ ਕੋਲੇ।
ਇਹ ਵੀ ਬਥੇਰੇ ਤਕੜੇ ਨੇ ਇੱਥੇ।
ਉਧਰਲੇ ਪਾਸੇ ਕੀਨੀਆ ਚ। ਤੇ ਦੇਖ ਲਓ ਭਰਾ ਭਰਾ ਇਹਨਾਂ ਦਾ ਅਫਰੀਕਾ ਵਾਲਿਆਂ ਦਾ ਇੱਥੇ ਅਮਰੀਕਾ ਤੇ ਇੱਥੇ ਪੈਸੇ ਵਧੀਆ ਵੱਢੀ ਜਾਂਦੇ ਆ।
ਹਾਂ, ਇਹ ਤਾਂ ਇੱਥੇ ਤੁਸੀਂ ਦੇਖ ਲਓ, ਅਸੀਂ
ਠੀਕ ਹੈ ਜੀ,
ਹਾਂਜੀ।
ਦੋ ਜਾਣੇ ਆ ਬਾਈ, ਤੇ ਅੱਜ ਤੱਕ ਗੁਰੂ ਨਾਨਕ ਦੇਵ ਜੀ ਦਾ ਇਵੈਂਟ ਨਹੀਂ ਹੋਇਆ ਸੀ ਇਥੋਪੀਆ 'ਚ।
ਹਾਂਜੀ। ਅੱਛਾ ਜੀ,
ਅਸੀਂ ਦੋਨਾਂ ਨੇ ਮਿਲ ਕੇ ਸੌ ਬੰਦਿਆਂ ਦਾ ਪ੍ਰੋਗਰਾਮ ਅੰਬੈਸੀ 'ਚ ਕੀਤਾ ਸੀਗਾ।
ਅੰਬੈਸੀ, ਹਾਂ ਮੈਨੂੰ ਦੱਸਿਆ ਸੀ ਤੁਸੀਂ।
ਵਾਓ, ਗ੍ਰੇਟ ਜੌਬ।
ਤੇ ਬਾਕੀ ਇਹਨਾਂ ਦੇ ਵੀ ਵਾਈਫ ਇੱਥੇ ਨੇ, ਉਹ ਹੁਣ ਇੰਡੀਆ ਗਏ ਹੋਏ ਆ।
ਹਾਂਜੀ ਹਾਂਜੀ, ਉਹ ਤੁਹਾਡੇ ਚੈਨਲ ਦੇ ਬਹੁਤ ਵੱਡੇ ਫੈਨ ਨੇ, ਉਹਦੇ ਕਰਕੇ ਤੁਹਾਡਾ ਸਾਨੂੰ ਪਤਾ ਲੱਗਿਆ।
ਤੇ ਸ਼ੁਕਰੀਆ। ਇਹਨਾਂ ਨੇ ਨਾ ਮੈਨੂੰ ਈਮੇਲ ਕੀਤੀ ਸੀ ਡੇਢ ਸਾਲ ਪਹਿਲਾਂ, ਜਦੋਂ ਅਸੀਂ ਉਹ ਸਾਲ ਪਹਿਲਾਂ ਸੌਰੀ, ਜਦੋਂ ਅਸੀਂ ਕੀਨੀਆ ਆਏ ਸੀਗੇ।
ਕੀ ਨਹੀਂ ਆ।
ਇਹ ਕਹਿੰਦੇ ਤੁਸੀਂ ਇਥੋਪੀਆ ਆਏ ਹੋ, ਸਾਨੂੰ ਇਨਵਾਈਟ ਵੀ ਕੀਤਾ ਸੀਗਾ, ਪਰ ਇਹਨਾਂ ਦੀ ਈਮੇਲ ਮੈਥੋਂ ਮਿਸਪਲੇਸ ਹੋ ਗਈ। ਅਸੀਂ ਇਥੋਪੀਆ ਵੀ ਆ ਗਏ, ਘੁੰਮਣ ਫਿਰਨ ਵੀ ਲੱਗ ਗਏ। ਇਹਨਾਂ ਨੇ ਫਿਰ ਦੁਬਾਰਾ ਈਮੇਲ ਕੀਤੀ, ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਬਾਈ ਜੀ ਵੀ ਇੱਥੇ ਰਹਿੰਦੇ ਨੇ।
ਇਹ ਮੁੰਡਾ ਆਪਣਾ ਚੋਪਰ
ਤੇ ਇਹਨਾਂ ਦਾ ਕੰਮ ਕਾਰ ਦਾ ਤੁਹਾਨੂੰ ਦੱਸਦਾ, ਜਿਹੜੇ ਇੱਥੇ ਪੰਜਾਬੀ ਨੇ ਕੰਮ ਕਰਦੇ, ਤੁਸੀਂ ਤਾਂ ਜੌਬ ਕਰਦੇ ਮੇਰੇ ਖਿਆਲ 'ਚ I T, ਇਹ I T company job ਕਰਦੇ ਨੇ।
ਆ ਜਾ। ਮੈਂ ਬਾਈ ਜੀ ਉਰੇ I T company job ਕਰਦਾ। ਕੀ ਕਹਿੰਦੇ ਆ?
ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਉਹ ਤੁਹਾਨੂੰ ਸਵੇਰੇ ਦਿਖਾਈ ਦਿੱਤਾ ਸੀਗਾ। ਤੇ ਹੈਲਥ ਪ੍ਰਤੀ ਅਵੇਅਰ ਕਰਦੇ ਆ ਲੋਕਾਂ ਨੂੰ।
ਚੰਗੀ ਚੀਜ਼ ਪਿਲਾਉਂਦੇ ਆ ਅਸੀਂ ਲੋਕਾਂ ਨੂੰ।
ਚੰਗੀ ਚੀਜ਼ ਪਿਲਾਉਣੇ ਆ।
ਕਮਾਲ ਹੋ ਗਈ ਯਾਰ, ਬਹੁਤ ਸੋਹਣਾ ਵਿਊ ਤੇ ਆਲਾ ਦੁਆਲਾ ਤੇ ਇਹੋ ਜਿਹੀਆਂ ਥਾਵਾਂ ਨੇ। ਵੈਸੇ ਕੀਨੀਆ 'ਚ ਨਾ ਕਾਫੀ ਸੋਹਣੀਆਂ, ਕੀਨੀਆ 'ਚ ਬਾਈ ਜੀ ਥਾਵਾਂ ਜ਼ਿਆਦਾ ਸੋਹਣੀਆਂ ਨੇ, ਹਨਾ?
ਕੀਨੀਆ ਚ
ਕੀਨੀਆ 'ਚ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਸੀਗੀਆਂ। ਤੇ ਕੀਨੀਆ ਵਾਲਿਓ, ਤੁਹਾਡਾ ਆਲਾ ਦੁਆਲਾ ਗ੍ਰੀਨ, ਹਰਾ ਭਰਾ ਤੇ ਨਾਲ ਪਿਕਨਿਕ ਲਈ ਉੱਥੇ ਵਧੀਆ ਜਗ੍ਹਾਵਾਂ ਨੇ।
ਉੱਥੇ ਤਾਂ ਬਹੁਤ ਵਧੀਆ।
ਜਿਵੇਂ ਅਸੀਂ ਉੱਥੇ ਗਏ ਸੀ ਲੇਕ ਜੀ ਤੇ, ਕਿਹੜਾ ਤੁਹਾਨੂੰ ਯਾਦ ਆ ਜਦੋਂ ਬਰਥਡੇ ਮਨਾਇਆ ਸੀ?
ਓਹੋ, ਨਵਾਸ਼ਾ ਨਵਾਸ਼ਾ।
ਮੈਂ ਭੁੱਲ ਗਿਆ। ਨਵਾਸ਼ਾ, ਨਵਾਸ਼ਾ ਬਹੁਤ ਸੋਹਣਾ ਸੀਗਾ।
ਇਹ ਚੱਲਦੇ ਆ ਆਪਾਂ ਥੱਲੇ ਚੱਲਦੇ ਆ।
ਹਾਂਜੀ, ਥੱਲੇ ਚੱਲਦੇ ਆ। ਅੱਛਾ, ਜਾ ਸਕਦੇ ਆ?
ਹਾਂ, ਥੱਲੇ ਗੱਡੀ ਲੈ ਕੇ ਚੱਲਾਂਗੇ ਉੱਥੇ ਬੋਡੀ।
ਅੱਛਾ ਚਲੋ, ਕਹਿੰਦੇ ਬੋਟਿੰਗ ਵੀ ਕਰਾਵਾਂਗੇ ਤੁਹਾਨੂੰ। ਇਹ ਤੋਂ ਪਹਿਲਾਂ ਪਹਿਲਾਂ ਖਾਣਾ ਪੀਣਾ ਖਾ ਲਈਏ ਕੁਛ।
ਗਿੱਲ ਦੇ ਹੋ ਗਏ ਪੰਜਾਹ ਰਨ।
ਕਿਹੜੇ ਗਿੱਲ?
ਸ਼ੁਭਮਨ ਗਿੱਲ।
ਆ ਲੈ ਲਓ ਯਾਰ ਮੱਛੀ।
ਯਾਰ ਮੈਂ ਬਹੁਤ ਖਾ ਲਈ।
ਉਹ ਜੀ ਹੁਣ ਅਸੀਂ ਚੱਲੇ ਆ ਲੇਕ ਕਿਨਾਰੇ ਤੇ ਉੱਥੇ ਇੱਕ ਕੇਕ ਕੱਟਣਾ ਹੈਗਾ। ਪੰਜਾਬੀਆਂ ਨਾਲ ਇਹ ਵੀ ਜਨਮ ਦਿਨ ਇੱਥੇ ਮਨਾਉਣਾ ਸੀਗਾ। ਹੂੰ ਇਹ ਵੀ ਹਿੱਸੇ ਆਏ ਆ। ਇਹ ਪਹੁੰਚ ਗਏ ਅਸੀਂ ਲੇਕ ਵਿਕਟੋਰੀਆ ਦੇ ਕਿਨਾਰੇ। ਇਹ ਜਿਵੇਂ ਕੀਨੀਆ 'ਚ ਲੇਕ ਵਿਕਟੋਰੀਆ ਸੀਗੀ, ਇਹ ਇੱਥੋਂ ਦੀ ਲੇਕ ਵਿਕਟੋਰੀਆ ਹੈਗੀ।
ਇੱਥੋਂ ਕੌਣ ਨਹੀਂ ਲੱਗਦਾ ਅਮਰੀਕਾ ਦਾ ਜਿਹੜਾ ਕਿਹੜਾ bridge?
ਸਨ ਫਰਾਂਸਿਸਕੋ ਵਾਲਾ, ਸਨ Francisco, ਸਨ ਫਰਾਂਸਿਸ ਨਹੀਂ, ਸਨ ਫਰਾਂਸਿਸਕੋ ਦਾ Golden Gate Bridge.
London Bridge, sorry, Golden Gate.
ਇਹ ਪੰਜਾਬੀਆਂ ਦੀਆਂ ਇਹੀ ਖੁਸ਼ੀਆਂ ਹੁੰਦੀਆਂ, ਬਸ ਰਲ ਮਿਲ ਕੇ ਇਕੱਠੇ ਜਨਮ ਦਿਨ ਮਨਾਓ, ਕਿਤੇ ਬਾਹਰ ਵੀਕਐਂਡ ਤੇ ਜਾ ਆਓ ਤੇ ਇਹਨਾਂ ਖੁਸ਼ੀਆਂ ਦਾ ਹੀ ਹਿੱਸਾ ਅਸੀਂ
ਇਹ ਤਾਂ ਬਹੁਤ ਹਿੱਲ ਰਿਹਾ।
ਇਹ ਤਾਂ ਹਿੱਲ ਰਿਹਾ।
ਬਣੇ ਆ। ਬਾਈ ਡੂੰਘੀ ਕਿੰਨੀ ਕੁ ਇਹ?
ਇਹ ਹੋਊਗੀ ਬਾਈ ਪੰਦਰਾਂ ਦਸ ਪੰਦਰਾਂ,
ਪੰਦਰਾਂ ਫੁੱਟ।
ਲਾਈਫ ਜੈਕਟ ਹੈਗੀ?
ਹਾਂ ਪੰਦਰਾਂ ਕੁ ਹੈਗੀ ਹੈ।
ਤੈਰਨਾ ਆਉਂਦਾ?
ਹੈ ਨਹੀਂ, ਮੈਨੂੰ ਨਹੀਂ ਆਉਂਦਾ, ਮੈਂ
ਮੈਨੂੰ ਨਹੀਂ ਆਉਂਦਾ।
ਲੈ ਪੁੱਤ, ਡਿੱਗ ਨਾ ਜਾਈ ਇੱਧਰ।
ਤਾਂ ਇੰਦਰ ਬਾਈ ਨੂੰ ਆਉਂਦਾ, ਉਹਨੂੰ ਹੀ ਫੜ ਲਾਂਗੇ ਸਾਰੇ ਜਣੇ।
ਫੇਰ ਲੈ ਕੇ ਕਿਉਂ ਜਾ ਰਹੇ ਹੋ ਇੰਦਰ ਬਾਈ ਦੇ?
ਨਦੀ ਵਿੱਚ ਟੇਬਲ ਲੱਗਿਆ ਹੋਇਆ,
ਇੰਦਰ ਬਾਈ ਜੀ ਖਾਂਦੇ ਪੀਂਦੇ ਆ ਸਾਰੇ, ਉਹਨਾਂ ਦੇ ਉੱਤੇ ਚੜ
ਇੰਦਰ ਬਾਈ ਨੇ
ਫਲੋਟਿੰਗ ਕਰਨਗੇ ਯਾਰ।
ਜਾਂਗੇ।
ਹਾਂ, ਹਾਂਜੀ।
ਕਿਉਂ ਇੰਦਰ ਬਾਈ ਜੀ? ਮੈਂ ਕਿਹਾ ਸਾਨੂੰ ਤੈਰਨਾ ਆਉਂਦਾ ਨਹੀਂ, ਤੁਸੀਂ ਖਾਂਦੇ
ਯਾ ਯਾ ਓ
ਨਾ ਨਾ ਨਾ,
ਬਾਈ ਜੀ,
ਵਾਓ,
ਸਾਨੂੰ ਆਉਂਦਾ ਜੀ ਤਰਨਾ,
ਬਾਈ ਜੀ ਖਾਂਦੇ ਪੀਂਦੇ ਇੱਥੇ ਚੜ ਜਾਂਗੇ ਸਾਰੇ।
ਡੱਕ
ਅਸੀਂ ਤਾਂ ਉੱਦਾਂ ਹੀ ਤਰਦੇ ਰਹਾਂਗੇ।
ਆਏ ਬੱਤਖ ਦੇ ਬੱਚੇ ਵਾਂਗੂ ਹੈ।
ਹਾਂ,
ਚਲੋ ਕੇਕ ਕੱਟੀ, ਹੁਣ ਕਿੱਥੇ ਕੱਟਣਾ?
ਕੇਕ ਬਾਈ ਆਪਾਂ।
ਚੱਲਦੇ ਹਾਂ ਆਪਾਂ।
ਵਾਈਟ ਜਾ।
ਓਏ ਹਾਂ ਯਾਰ, ਉਹ ਦੇਖ, ਪਰ ਉਹ Party ਲੱਗ ਰਹੀ ਆ ਪੁੱਤ ਇੱਧਰ।
Let us go.
ਉਹ ਮੈਂ ਕਹਿੰਦਾ ਕੇਕ ਬਾਹਰੇ ਕੱਟ ਲਓ, ਫਿਰ ਕਿਸ਼ਤੀ 'ਚ ਝੂਟਾ ਲੈ ਆਵਾਂਗੇ ਬਾਅਦ ਚ, ਹਨਾ?
ਨਹੀਂ ਨਹੀਂ, ਕਿਸ਼ਤੀ 'ਚ ਨਜ਼ਾਰਾ ਨੇ।
ਕੇਕ ਆਪਣੇ ਮੂੰਹ ਤੇ ਵੱਜਿਆ ਆ ਕੇ।
ਹਾਂ, ਆਪਾਂ ਉਹ ਵਾਈਟ ਟੇਬਲਾਂ ਤੇ ਕੱਟਦੇ ਆ ਫ੍ਰੀ ਆ।
ਹਾਂਜੀ
ਚਲ ਆ ਜਾਓ ਬਾਈ ਜੀ, ਚਲੋ ਜੀ, ਚਲੋ ਚਲਾ ਜਾਓ ਬਾਈ।
ਚਲੋ ਬਾਈ ਜੀ ਚਲੋ। ਜਦੋਂ ਅਸੀਂ ਕੀਨੀਆ ਸੀਗੇ ਨਾ ਤੇ ਉੱਥੇ ਦੇਖੀਆਂ ਸੀ ਇਹੋ ਜਿਹੀਆਂ ਬਹੁਤ ਸਾਰੀਆਂ ਥਾਵਾਂ ਕੀਨੀਆ 'ਚ ਤਾਂ ਘੁੰਮਣ ਫਿਰਨ ਵਾਲੀਆਂ, ਹੋਰ ਵਾਲੀਆਂ। ਬਾਈ ਜੀ ਹੁਣੀ ਪਹਿਲਾਂ ਕੀਨੀਆ ਵੀ ਰਹਿ ਕੇ ਆਏ। ਬਾਈ ਕਿੰਨਾ ਟਾਈਮ ਲਾ ਕੇ ਆਏ ਹੋ?
ਮੈਂ ਜੀ ਲਾਇਆ ਅਰਾਊਂਡ ਸੱਤ ਕੁ ਸਾਲ।
ਸੱਤ ਸਾਲ।
ਹਾਂਜੀ।
ਸੱਤ ਸਾਲ ਕੀਨੀਆ ਲਾ ਕੇ ਆਏ, ਫਿਰ ਗਾਨਾ ਚਲੇ ਗਏ।
ਗਾਨਾ ਲਾਏ, ਗਾਨਾ ਮੈਨੂੰ ਲੱਗਦਾ ਚਾਰ ਕੁ ਸਾਲ ਜੀ।
ਗਾਨਾ ਕਿੰਨੇ ਸਾਲ ਲਾਏ? ਚਾਰ ਸਾਲ ਗਾਨਾ ਤੇ ਚਾਰ ਸਾਲ ਤੰਜ਼ਾਨੀਆ ਤੇ ਹੁਣ ਇੱਥੇ ਫੇਰ।
ਚਾਰ ਸਾਲ ਤੰਜ਼ਾਨੀਆ, ਮੈਨੂੰ ਹੋ ਗਏ ਬਾਈ ਬਾਈ ਤੇਈ ਸਾਲ ਹੋ ਗਏ ਜੀ।
ਹੂੰ ਬਾਈ ਜੀ ਨੂੰ ਹੋ ਗਏ ਹੁਣ ਕਹਿੰਦੇ ਬਾਈ ਸਾਲ, ਬਾਈ ਸਾਲ ਇੱਥੇ ਹੋ ਗਏ ਦੁਬਾਰਾ ਇਥੋਪੀਆ 'ਚ ਤੇ ਪੱਕੇ ਅਫਰੀਕਾ ਦੇ ਕਾਰਡ ਬਣੇ ਹੋਏ ਆ ਨਾ ਇਹਦਾ।
ਹਾਂਜੀ
ਹੁਣ ਪਾਸਪੋਰਟ ਤੁਹਾਨੂੰ ਪੂਰੇ ਅਫਰੀਕਾ ਦੀ ਦੇਣ ਵਾਲਾ ਹੁਣ ਤਾਂ, ਹਨਾ?
ਹਾਂਜੀ।
ਤੇ ਦੇਖ ਲਓ, ਵੈਸੇ ਕੈਨੇਡਾ ਕੈਨੇਡਾ ਕਨੂਡਾ ਜਾਏ ਨਾ ਉੱਥੇ?
ਉੱਥੇ ਵੀ ਜਾਇਆ, ਹਾਂਜੀ, ਯੂਰਪ ਸਾਰੇ।
ਉੱਥੇ ਰਹੇ ਕਿਉਂ ਨਹੀਂ, ਕੰਮ ਕਿਉਂ ਨਹੀਂ ਕੀਤਾ ਇੰਨੇ ਸਾਲ ਇੱਥੇ ਲਾਤੇ ਜਿਹੜੇ?
ਭਾਜੀ, ਇੱਥੇ ਈਜੀ ਲਾਈਫ ਆ।
ਅੱਛਾ, ਇਹ ਸਾਰੇ ਅਫਰੀਕਾ ਵਾਲੇ ਆਏ ਕਿਉਂ ਕਹਿੰਦੇ ਹੁੰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ ਬਾਈ।
ਹਾਂਜੀ। ਹੁਣ ਤੁਹਾਡੇ ਨਾਲ ਤੁਹਾਨੂੰ ਘੁਮਾ ਰਹੇ ਆ, ਕੈਨੇਡਾ 'ਚ ਇਦਾਂ ਘੁਮਾ ਦੂ ਤੁਹਾਨੂੰ ਕੋਈ?
ਇਹ ਲਾਂਬਾ ਲਾਂਬਾ ਚੜੀ ਜਾਂਦਾ ਤੁਹਾਡੇ ਸਿਰ ਤੇ, ਮੈਂ ਕੁਛ ਨਹੀਂ ਕਹਿੰਦਾ। ਕੈਨੇਡਾ ਵਾਲੇ ਨਹੀਂ ਕਮਾਉਂਦੇ ਆ ਹੈ?
ਨਹੀਂ।
ਨਹੀਂ ਕਮਾਉਂਦੇ,
ਉਹਨਾਂ ਨੂੰ ਛੁੱਟੀਆਂ ਲੈਣੀਆਂ ਪੈਂਦੀਆਂ ਨੇ ਨਾ,
ਹਾਂ, ਉਹਨਾਂ ਨੂੰ
ਛੁੱਟੀਆਂ ਲੈਣੀਆਂ ਪੈਂਦੀਆਂ,
ਕੰਮ ਤੋਂ ਪੈਸੇ ਕੱਟਦੇ ਆ
ਛੁੱਟੀਆਂ ਲੈਣੀਆਂ ਪੈਂਦੀਆਂ ਨੇ।
ਕੰਮ
ਬਾਈ ਫਿਰ ਉਹ
ਮਤਲਬ।
ਔਖਾ ਯਾਰ।
ਬਾਅਦ ਚੋਂ ਬਾਅਦ ਚੋਂ ਗਿਣਾ ਦਿੰਦੇ ਆ, ਦੇਖੋ ਜੀ ਸਾਡੀ ਇੰਨੀ ਦਿਹਾੜੀ ਮਾਰ ਕੇ ਆਏ ਆ।
ਅੱਛਾ, ਤੇ ਬਾਈ ਜੇ ਸਿੱਧੀ ਜਿਹੀ ਗੱਲ ਦੱਸਣੀ ਹੋਵੇ, ਜਿਵੇਂ ਮੰਨ ਲਓ ਤੁਹਾਡਾ ਤਾਂ ਚਲੋ ਐਕਸਪੀਰੀਅੰਸ ਹੈ ਕੈਨੇਡਾ ਦਾ ਵੀ ਤੇ ਇੱਥੇ ਦਾ ਵੀ, ਕਿ ਇੱਥੇ ਜੇ ਬੰਦੇ ਨੇ ਕੰਮਕਾਰ ਬਿਜ਼ਨਸ ਕਰਨਾ ਹੋਵੇ, ਕੈਨੇਡਾ ਨਾਲੋਂ ਕਮਾਈ ਇੱਥੇ ਕਿਵੇਂ?
ਹਾਂਜੀ। ਜੀ ਜੀ। ਇੱਥੇ ਬਹੁਤ ਜ਼ਿਆਦਾ ਕਮਾਈ ਜੀ।
ਅੱਛਾ,
ਜਿਹਨੇ ਬਿਜ਼ਨਸ ਕਰਨਾ ਉਹਦੇ ਲਈ ਬੈਸਟ ਆ ਇਹ ਕੰਟਰੀਆਂ, ਜਿਹਨੇ ਜੌਬ ਕਰਨੀ ਆ ਉਹਦੇ ਲਈ ਠੀਕ ਆ ਕੈਨੇਡਾ, ਅਮਰੀਕਾ।
ਹਾਂ, ਜਿਹਨੇ ਮਤਲਬ ਜਿਹਨੇ ਤਾਂ ਲੇਬਰ ਕਰਨੀ ਹੈ,
ਹਾਂਜੀ।
ਇੱਧਰ ਆ ਜਾਓ।
ਜੌਬ ਕਰਨੀ ਹੈ, ਉਹਦੇ ਲਈ ਬੈਸਟ ਉਹੀ ਡਿਵੈਲਪਡ ਕੰਟਰੀਜ਼।
ਉਹਦੇ ਲਈ ਨਹੀਂ ਜ਼ਿਆਦਾ ਵਧੀਆ। ਹਾਂਜੀ।
ਜਿਹਨੇ ਆਪਦਾ ਬਿਜ਼ਨਸ ਖੋਲਣਾ,
ਉਹਦੇ ਲਈ ਬੈਸਟ ਆ ਅਫਰੀਕਾ ਜੀ।
ਇੱਥੇ ਕਿੰਨੇ ਲੱਖ ਡਾਲਰ ਮਿਨੀਮਮ? ਮਤਲਬ
ਮਿਨੀਮਮ ਇੱਥੇ ਲੱਗਦਾ ਜੀ ਦੋ ਲੱਖ ਡਾਲਰ ਲਿਆਉਣਾ ਪੈਂਦਾ ਤੁਹਾਨੂੰ।
ਦੋ ਲੱਖ ਡਾਲਰ, ਇੰਡੀਆ ਦਾ ਡੇਢ ਕਰੋੜ,
ਹਾਂਜੀ, ਡੇਢ ਕਰੋੜ ਰੁਪਈਆ ਇਨਵੈਸਟਮੈਂਟ ਦਿਖਾਉਣੀ ਪੈਂਦੀ ਆ।
ਫੇਰ ਮਤਲਬ ਬਿਜ਼ਨਸ ਸ਼ੁਰੂ ਹੋ ਸਕਦਾ।
ਹਾਂਜੀ, ਉਦੋਂ ਬਾਅਦ ਸ਼ੁਰੂ ਹੋ ਸਕਦਾ।
ਇਹ ਦੇਖ ਲਓ ਬਈ, ਫਿਰ ਕਹਿੰਦੇ ਇਥੋਪੀਆ ਦਾ ਦੱਸਿਆ ਨਹੀਂ, ਆਹ ਕੰਟਰੀ ਦੱਸਿਆ ਨਹੀਂ। ਮਿਨੀਮਮ ਜੇ ਤੁਹਾਡੀ ਡੇਢ ਕਰੋੜ ਦੀ ਪਲੈਨਿੰਗ ਹੈ, ਇੱਥੇ ਇਨਵੈਸਟਮੈਂਟ ਤੁਸੀਂ ਕਰ ਸਕਦੇ ਹੋ।
ਤੁਹਾਨੂੰ ਕਿਹਾ ਨਹੀਂ ਸੀ ਮੈਂ ਸਟਾਰਟਿੰਗ
ਬਾਕੀ ਖੇਤ,
ਹਾਂਜੀ।
ਚ ਵੀ ਮਿਲੀਨਰ ਬੰਦੇ ਨੇ ਇਹ।
ਹਾਂ,
ਮੈਂ ਝੂਠ ਨਹੀਂ ਬੋਲਿਆ।
ਤੇ ਖੇਤੀ ਖੇਤੀ ਪੱਤੀ ਤਾਂ ਨਹੀਂ ਇੱਥੇ ਕੀਨੀਆ ਵਾਂਗੂ ਹੈਗੀ ਆ?
ਖੇਤੀ ਹੈਗੀ ਆ ਜੀ, ਬਟ ਹਾਂਜੀ, ਆਪਣੇ ਬਹੁਤ ਘੱਟ ਹੈ, ਜਾਣੀ ਕੇਨੀਆ ਵਾਂਗੂ ਨਹੀਂ ਹੈਗੀ।
ਅੱਛਾ, ਖੇਤੀ ਵੀ ਹੁੰਦੀ ਹੈ। ਹੂੰ, ਅੱਛਾ, ਕੀ ਜਿਹਨੇ ਖੇਤੀ ਕਰਨੀ ਉਹ ਕੀਨੀਆ ਜ਼ਿਆਦਾ ਜਾਣ, ਤੰਜ਼ਾਨੀਆ ਜ਼ਿਆਦਾ ਜਾਣ, ਤੇ ਬਿਜ਼ਨਸ ਇੱਥੇ ਵਧੀਆ
ਹਾਂਜੀ। ਜੀ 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 ਜੀ। ਇੱਥੇ ਵਧੀਆ, ਹਾਂਜੀ, ਪ੍ਰੋਫਿਟ ਮਾਰਜਨ ਇੱਥੇ ਜ਼ਿਆਦਾ ਵਧੀਆ ਨੇ।
ਖੇਤੀ 'ਚ ਖੇਤੀ 'ਚ ਆਇਆ ਬਾਈ, ਉਰੇ ਸਰਕਾਰੀ ਸਪੋਰਟ ਨਹੀਂ ਹੈਗੀ।
ਬਾਈ।
ਹਾਂਜੀ।
ਅੱਛਾ, ਕੀਨੀਆ 'ਚ ਗਵਰਨਮੈਂਟ ਸਪੋਰਟ ਕਰਦੀ ਹੈ।
ਕੀਨੀਆ 'ਚ ਗਵਰਨਮੈਂਟ ਸਪੋਰਟ ਕਰਦੀ ਆ। ਹਾਂ, ਉਰੇ ਨਹੀਂ ਕਰਦੀ, ਉਰੇ ਚੈਲੰਜ ਜ਼ਿਆਦਾ ਨੇ।
ਹੂੰ, ਬਾਈ ਜੀ ਹੁਣੀ ਐ ਕਹਿੰਦੇ ਸੀ ਵੀ ਜਿਹੜੇ ਮਤਲਬ ਕੰਮਕਾਰ ਹੈ ਨਾ, ਜਿਵੇਂ ਇੰਡੀਆ ਤੋਂ ਕੋਈ ਸਮਾਨ ਲਿਆਉਣਾ, ਇੱਥੇ ਮਾਰਜਨ ਜ਼ਿਆਦਾ ਹੈ। ਜਿਹੜੇ ਡਿਵੈਲਪਡ ਕੰਟਰੀਜ਼ ਹੁੰਦੇ ਆ ਨਾ, ਜਿਵੇਂ ਯੂਰਪ ਹੋ ਗਿਆ, ਕੈਨੇਡਾ, ਉੱਥੇ ਆਲਰੇਡੀ ਡਿਵੈਲਪ ਹੋ ਚੁੱਕੇ, ਉਹਨਾਂ 'ਚ ਮਾਰਜਨ ਨਹੀਂ ਹੈਗਾ। ਇੱਥੇ ਚੀਜ਼ਾਂ ਤੁਹਾਡੀਆਂ ਮਤਲਬ ਵਧੀਆ ਵਧੀਆ ਪੈਸਾ ਵਧੀਆ ਛੱਡਦੀਆਂ ਇੱਥੇ। ਐਦਾਂ ਹੀ ਹੈ ਨਾ ਜੀ?
ਹਾਂਜੀ। ਜੀ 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 ਜੀ।
ਚਲੋ ਕੇਕ ਕੱਟ ਲਈਏ ਹੁਣ।
ਹਾਂਜੀ, ਚਲੋ ਜੀ।
ਚਲੋ ਜੀ। ਉਹ ਜਿਹੜੀ ਉੱਪਰ ਚਾਕਲੇਟ ਆ, ਉਹ ਮੈਲਟ ਹੋ ਰਹੀ ਹੈ।
ਲਓ ਜੀ, ਕੇਕ ਦਿਖਾ ਦੇ।
ਹੁਣ ਚਾਰ ਘੰਟੇ ਦਾ ਤਾਂ ਪਿਆ ਗੱਡੀ 'ਚ।
ਇਹ ਕੇਕ ਦੇ ਨਾਂ ਨੂੰ ਲਿਖਾਈ ਨਹੀਂ ਹੈਗਾ।
ਅਸੀਂ ਲਿਖਾਇਆ ਸੀ ਬੈਸਟ ਵਿਸ਼ੇਸ, ਉਹ ਸਾਰਾ ਖੁਰ ਗਿਆ।
ਅੱਛਾ, ਬੈਸਟ। ਅੱਛਾ,
ਇਹ ਤੁਹਾਡੇ ਲਈ ਲਿਖਾਇਆ ਸੀ ਬੈਸਟ ਵਿਸ਼ੇਸ।
ਇਹ ਸਾਡਾ ਕੇਕ ਕੱਟਣਾ ਕਿ ਉਹਨਾਂ ਦਾ ਕੱਟਣਾ ਹੈ?
ਇਹ ਤੁਹਾਡਾ ਘਟਨਾ ਭਾਜੀ।
ਸਾਡਾ ਕਾਹਦਾ ਕੱਟਣਾ, ਜਨਮ ਦਿਨ ਤਾਂ ਉਹਨਾਂ ਦਾ।
ਨਹੀਂ ਨਹੀਂ, ਤੁਹਾਨੂੰ ਬੈਸਟ ਵਿਸ਼ੇਸ ਦੇਣੀਆਂ ਸੀ, ਉਹਦੇ ਲਈ ਸੀ, ਪਰ ਸਾਰਾ ਖੁਰ ਗਿਆ, ਚਾਰ ਘੰਟੇ ਗੱਡੀ 'ਚ ਪਏ ਨੂੰ ਹੋ ਗਿਆ ਨਾ।
ਅੱਛਾ, ਚਲੋ ਸ਼ੁਕਰੀਆ, ਤੁਹਾਡਾ ਜਨਮ ਦਿਨ ਵੀ ਮੁਬਾਰਕ, ਸਾਨੂੰ ਵੀ ਜੀ ਆਇਆਂ ਨੂੰ ਹੋ ਗਿਆ।
ਹਾਂਜੀ ਹਾਂ,
ਇਹ ਚਲਾਕ ਬੰਦੇ ਆ ਜੀ, ਦੋਨੇ ਕੰਮ ਕਰ ਗਏ, ਇੱਕ ਤੀਰ ਨਾਲ ਦੋ ਨਿਸ਼ਾਨੇ ਬੁਣਨਗੇ। ਸਹੀ ਹੈ ਕਿ ਨਹੀਂ?
ਸਹੀ ਗੱਲ।
ਅੱਛਾ, ਆ ਬਾਈ ਨਾਲ ਇੰਟਰੋਡਿਊਸ ਕਰਾ ਦਾਂ ਮੈਂ, ਆਏ ਨਹੀਂ ਸੀ ਪਹਿਲਾਂ। ਇਹ ਤੁਹਾਡਾ ਨਾਮ ਕੀ ਹੈ ਜੀ?
ਰਾਘਵ, ਰਾਘਵ।
ਰਾਘਵ, ਇਹਨਾਂ ਦਾ ਨਾਮ ਹੈ ਰਾਘਵ। ਇਹ ਦਿੱਲੀ ਦਿੱਲੀ ਤੋਂ ਹਨ?
ਹਾਂ, ਦਿੱਲੀ।
ਇਹ ਦਿੱਲੀ ਤੋਂ ਨੇ, ਵੈਸੇ ਰਾਜਸਥਾਨ ਤੋਂ ਨੇਟਿਵ।
ਵੈਸੇ ਰਾਜਸਥਾਨ ਸੇ।
ਠੀਕ ਹੈ, ਚਲੋ।
ਇਹ ਮਾਰਵਾੜੀ ਨੇ।
ਮਾਰਵਾੜੀ ਹੈ, ਮਾਰਵਾੜੀ ਰਾਜੇ ਨੇ।
ਇਹ ਜੀ, ਇਹ ਬਾਈ ਪੰਜਾਬ ਆ ਕੇ ਗਿਆ ਪਿਛਲੀ ਵਾਰੀ ਆਪਣੇ ਆਪਣੇ ਵਿਆਹ ਤੇ ਆਇਆ ਸੀ, ਹਫਤਾ ਰਹਿ ਕੇ ਗਿਆ ਸੀ।
ਅੱਛਾ ਅੱਛਾ, ਜੌਬ ਕਰਦੇ ਹੋ ਤੁਸੀਂ ਵੀ ਇੱਥੇ?
हाँ, यहाँ पे जॉब।
ਇਹ I T company job ਕਰਦੇ ਨੇ, ਦੋਵੇਂ ਜੌਬ ਵਾਲੇ ਬੰਦੇ ਹੈ। ਲਓ ਜੀ, ਕੱਟੋ ਕੇਕ ਫਿਰ।
ਸਾਰੀ ਕੱਟ ਲੈਣੇ ਹੁਣ।
ਕੌਣ ਕੱਟੂ ਪਹਿਲਾਂ ਇਹ ਦੇਖੋ ਹੁਣ।
ਪਹਿਲਾਂ ਲੈ ਫੋਨ ਸਾਨੂੰ ਫੜਾ ਦਿਓ, ਤੁਸੀਂ ਬੈਠੋ ਉੱਥੇ।
ਅੱਛਾ, ਮੈਂ ਆਵਾਂ ਉਧਰ, ਚਲੋ।
ਆ ਹੁਣ ਆਪਾਂ ਰਿਪਨ ਬਾਈ ਜੀ ਤੇ ਖੁਸ਼ੀ ਭੈਣ ਦਾ ਬੈਸਟ ਵਿਸ਼ੇਸ ਲਈ ਅਸੀਂ ਕੇਕ ਅਰੇਂਜ ਕੀਤਾ ਸੀਗਾ ਜੀ।
ਇਥੋਪੀਆ ਦਾ।
ਹਾਂਜੀ, ਇਥੋਪੀਆ ਵਾਲਿਆਂ ਕੰਨੀਓ।
ਬੋਲੋ ਕੁਛ, ਕੀ ਬੋਲੋਗੇ? Happy birthday.
Best of luck,
Thank you, thank you ਜੀ, thank you so much,
we love your channel.
thank you.
ਸਾਰੇ ਪੰਜਾਬੀ ਤੁਹਾਡੇ ਤੇ ਪ੍ਰਾਊਡ ਕਰਦੇ ਨੇ।
ਲੈ ਪਹਿਲਾਂ ਸਭ ਤੋਂ ਪਹਿਲਾਂ ਨਿਆਣੇ ਨੂੰ।
ਇਹਨੇ ਆ ਖਾਣੀ ਸੀ।
ਇਹਨੇ ਇਹ ਇਹ ਇਹਦੇ ਕਰਕੇ ਅਸੀਂ ਕੇਕ ਲੇਟ ਕੱਟਿਆ।
ਆ ਲੈ। ਵੂਹੂ, ਯਮੀ ਆ।
ਲਓ ਜੀ ਬਾਈ ਜੀ, ਧੰਨਵਾਦ ਜੀ ਇੰਦਰ ਭਾਜੀ ਬਾਈ,
ਰਿਪਨ ਬਾਈ ਹੁਣਾਂ ਨੂੰ ਅਸੀਂ ਸਾਡੇ ਕੰਨੀਓ ਆਉਣ ਵਾਲੇ ਵੀਲੋਗ ਲਈ ਬੈਸਟ ਵਿਸ਼ੇਸ। ਅਸੀਂ ਚਾਹੁੰਦੇ ਹਾਂ ਭਾਜੀ ਵੱਧ ਤੋਂ ਵੱਧ ਕੰਟਰੀਜ਼ ਐਕਸਪਲੋਰ ਕਰੋ ਤੇ ਪੰਜਾਬੀਆਂ ਦਾ ਨਾਮ ਰੋਸ਼ਨ ਕਰੋ ਤੇ ਤੁਹਾਡੀ ਜੋੜੀ ਆਈ ਕਾਮਯਾਬ ਰਵੇ ਦੋਨਾਂ ਦੀ।
ਸ਼ੁਕਰੀਆ ਜੀ। ਹੂੰ thank you, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਆਜੋ
ਇਹ ਚ ਝੂਟੇ ਲੈਣੇ ਤਿਆਗ ਤੇ ਜੀ ਅਸੀਂ, ਕਿਉਂਕਿ ਇਹ ਕਹਿੰਦੇ ਆਪ ਨੂੰ ਪੈਡਲ ਮਾਰਨੇ ਪੈਣੇ, ਇੰਨੀ ਕਿਸੇ ਚ ਪਹੁੰਚ ਨਹੀਂ ਹੈਗੀ ਤੇ ਵੀ ਆਪ ਪੈਡਲ ਮਾਰ ਸਕੇ। ਸਾਰੇ ਨੇ ਆਪਸ ਵਿੱਚ ਸਲਾਹ ਕੀਤੀ ਵੀ ਭਾਈ ਤੂੰ ਪੈਡਲ ਮਾਰੇਗਾ, ਤੂੰ ਚਲਾਏਗਾ। ਫਿਰ ਸਾਰੇ ਜਣੇ ਜਵਾਬ ਦੇ ਗਏ ਤੇ ਹੁਣ ਉੱਪਰਲੇ ਪਾਸੇ ਚੱਲਦੇ ਆ।
ਜੀ। ਐਡੀ
ਅਸੀਂ ਤਾਂ ਵੈਸੇ ਜੀ ਮਹਿਮਾਨ ਸੀਗੇ, ਆ ਪੈਡਲ ਮਾਰਨ ਦਾ ਹੀਰੇ ਬਾਈ ਹੁਣਾਂ ਦਾ ਹੱਕ ਸੀਗਾ, ਇਹ ਹੱਥ ਖੜੇ ਕਰ ਗਏ ਹੁਣ।
ਉਹ ਭਰਾਵਾ, ਅੱਠ ਬੰਦਿਆਂ ਨੂੰ ਕਿਹੜਾ ਚਲਾਊਗਾ ਇਕੱਲਾ? ਤੁਸੀਂ ਸਿੱਧਾ ਆਈਸੀਯੂ 'ਚ ਜਾਣਾ ਪੈਣਾ,
ਇਹ ਅਸਲ ਚ ਆਹ ਚੀਜ਼
ਹਾਂਜੀ,
ਸਿੱਧਾ ਆਈਸੀਯੂ ਜਾਣਾ ਪੈਣਾ ਤੁਹਾਨੂੰ।
ਬਣਾਏਗੀ ਆਪਾਂ ਹੁਣ।
ਅੱਠ ਬੰਦਿਆਂ ਨੂੰ ਕਿਹੜਾ ਇਕੱਲਾ ਪੈਡਲ ਮਾਰੂਗਾ?
ਚਲੋ ਫਿਰ ਰਹਿਣ ਦੋ ਭਾਈ। ਹੂੰ ਮੈਂ ਲਾਂਭਾ ਰਹਿ ਗਿਆ ਇਥੋਪੀਆ ਵਾਲਿਆਂ ਦਾ ਸਿਰ ਵੀ ਕਿਸ਼ਤੀਆਂ 'ਚ ਝੂਟੇ ਨਹੀਂ ਦਵਾਏ।
ਲਾਂਬਰ ਦਵਾਂਗੇ ਸਿੱਧਾ।
ਇਹ ਵੀ ਸਾਡੀ ਸਟ੍ਰੈਟਜੀ ਆ ਬਾਈ,
ਸਾਨੂੰ ਵੀ ਕੁਛ ਨਾ ਕੁਛ ਮੌਕਾ ਚਾਹੀਦਾ ਸੀ।
ਹਾਂਜੀ ਹਾਂਜੀ,
ਇਹ ਵੀ ਸਾਡੀ ਸਟ੍ਰੈਟਜੀ ਆ। ਲਾਂਬਾ ਰੱਖਾਂਗੇ, ਅਗਲੀ ਵਾਰ ਫੇਰ ਆਉਂਗੇ, ਲਾਂਬਾ ਲਾਵਾਂਗੇ ਤੁਹਾਡਾ।
ਆਏ ਹਾਏ, ਸਹੀ ਗੱਲ ਹੈ। ਸੋਹਣਾ ਬਹੁਤ ਬਣਾਇਆ ਪੂਲ। ਹਾਂ, ਇਹ ਪੂਲ ਆ ਗਿਆ। ਬਾਈ ਜੀ ਹੁਣੀ ਕਹਿੰਦੇ ਫਰੈਸ਼ ਹੋ ਜੋ, ਕਹਿੰਦੇ ਵੀ ਓਮੋ ਵੈਲੀ ਚ ਕਹਿੰਦੇ ਬਹੁਤ ਤੁਸੀਂ ਗਰਮੀ ਚ ਮਰ ਮਰ ਆਏ ਹੋ। ਅਫਰੀਕਾ ਯਾਰ ਨਾ ਜਿਹੜੇ ਰਿਜ਼ੋਰਟ ਹੈ, ਰੈਸਟੋਰੈਂਟ ਬਹੁਤ ਸੋਹਣੇ ਬਣੇ ਹੁੰਦੇ ਆ। ਇਹ ਵੀ ਹੈਗਾ ਤਾਂ ਸ਼ਹਿਰ ਤੋਂ ਬਾਹਰ ਹੈ, ਜਿਵੇਂ ਤੁਹਾਨੂੰ ਦੱਸਿਆ ਅਦੀਸ ਅਬਾਬਾ ਤੋਂ ਬਾਹਰ ਹੈ, ਕਿਸੇ ਹੋਰ ਸ਼ਹਿਰ 'ਚ, ਪਰ ਕਮਾਲ ਦਾ ਬਣਿਆ ਹੋਇਆ। ਹੋਟਲ ਵੀ ਇੱਥੇ ਹੈਗੇ ਆ ਰਹਿਣ ਸਹਿਣ ਨੂੰ ਜੇ ਕਿਸੇ ਨੇ ਸਟੇ ਕਰਨਾ ਹੈਗਾ। ਲਓ ਜੀ, ਹੁਣ ਅਸੀਂ ਇੱਥੋਂ ਚੱਲੇ ਆ ਸੈਵਨ ਲੇਕ ਤੇ ਬਾਈ ਜੀ ਹੁਣੀ ਕਹਿੰਦੇ ਵੀ ਪਕੌੜੇ ਖਿਲਾਉਂਦੇ ਆ ਤੁਹਾਨੂੰ ਇਥੋਪੀਆ ਦੇ, ਕਿ ਇਥੋਪੀਆ ਦੇ ਪਕੌੜੇ ਕਿਹੋ ਜਿਹੇ ਆ।
ਰੈਸਟੋਰੈਂਟ ਬਹੁਤ ਸੋਹਣਾ ਸੀ, ਆਲਾ ਦੁਆਲਾ ਸੋਹਣਾ ਸੀ, ਵਧੀਆ ਜੀ ਲੱਗਿਆ, ਵਧੀਆ ਸੀ ਬਾਈ।
ਬਹੁਤ ਵਧੀਆ ਸੀ।
ਨੰਬਰ ਨੰਬ ਨਹੀਂ, ਸਾਨੂੰ ਵਧੀਆ ਲੱਗਿਆ ਜੀ।
ਵਧੀਆ ਵਧੀਆ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਬਾਈ, ਸਾਡੇ ਦੇਸ਼ ਚ ਆ ਕੇ ਕਿਵੇਂ ਲੱਗਿਆ?
ਨਹੀਂ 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 ਤੁਹਾਡਾ ਦੇਸ਼ ਤਾਂ ਤੁਹਾਡਾ ਉਹੀ ਹੈ ਜਿੱਥੋਂ ਆਏ ਹੋ, ਪਰ ਰੋਜੀ ਰੋਟੀ ਵਾਲਾ ਤੁਹਾਡਾ ਦੇਸ਼ ਇਹ ਹੈ।
ਨਹੀਂ ਬਾਈ,
ਰੋਜੀ ਰੋਟੀ ਕਮਾਉਣ ਲਈ ਆਪਾਂ ਇੱਥੇ
ਨਹੀਂ, ਦਸ ਸਾਲ ਆ ਗਏ, ਹੁਣ ਰੋਜੀ ਰੋਟੀ ਜਿੱਥੋਂ ਮਿਲਦੀ ਉਹੀ ਦੇਸ਼ ਹੋ ਜਾਂਦਾ ਨਾ ਆਪਦਾ।
ਆ, ਉਹੀ ਹੋ ਜਾਂਦਾ, ਪਰ ਇਹ ਵੀ ਵਧੀਆ, ਉਹ ਵੀ ਵਧੀਆ।
ਹਾਂ, ਦੋਨੇ ਵਧੀਆ ਨੇ ਬਾਈ, ਇੱਕ ਮਾਂ ਇੱਕ ਮਾਸੀ।
ਹਾਂਜੀ ਹਾਂਜੀ, ਇਹ ਮਾਸੀ ਹੈ, ਉਹ ਮਾਂ ਹੈ।
ਇਹ ਸਾਡੀ ਮਾਸੀ ਆ, ਇਹ ਮਾਸੀ ਆ।
I put ਪਾਣੀ ਆ। ਪਾਣੀ break down. Huh? Sorry, that that war.
Now Boating yes.
That war.
ਉਹ ਦੇ cow, so many cows.
Ethiopia 'ਚ ਟ੍ਰੇਨ ਵੀ ਚੱਲਦੀ ਹੈ, ਪਰ ਚੜੇ ਨਹੀਂ ਟ੍ਰੇਨ ਤੇ, ਹਨਾ? ਕਹਿੰਦੇ ਮਾਲ ਗੱਡੀਆਂ ਵਾਸਤੇ ਹੀ ਜ਼ਿਆਦਾ ਚੱਲਦੀ ਹੈ ਇਹ। ਇਹ ਆ ਗਿਆ ਜੀ ਗੁਜਰਾਤੀ ਡੋਕਲਾ, ਤੇ ਡੋਕਲਾ ਬੜਾ ਸਵਾਦ ਹੈ, ਗੁਜਰਾਤ ਦੀ ਟ੍ਰੈਡੀਸ਼ਨਲ ਡਿਸ਼ ਹੈ ਇਹ, ਪਰ ਇਹ ਰਾਜਸਥਾਨੀ ਭਾਈ ਸਾਹਿਬ ਜੀ ਕੇ ਘਰੇ ਖਾ ਰਹੇ ਹਾਂ ਅਸੀਂ।
ਭਾਈ ਸਾਹਿਬ ਤਾਂ
ਡਿਸ਼ ਗੁਜਰਾਤ ਦੀ ਖਾ ਰਾਜਸਥਾਨੀਆਂ ਦੇ ਘਰੇ ਨੇ ਆ, ਲੈ ਕੇ ਆਏ ਨੇ ਪੰਜਾਬੀ।
ਹਾਂਜੀ
ਮੇਰਾ ਮੇਰਾ ਭਾਰਤ ਮਹਾਨ ਹੋ ਜਾਂਦਾ ਇੱਥੇ ਆ ਕੇ।
ਇਹ Punjabi without stamp.
Without Stamp.
Stamp.
ਅੱਛਾ, ਇਹ ਬਾਈ ਜੀ ਰਾਜਸਥਾਨ ਤੋਂ ਨੇ, ਇਹ ਵੀ ਇੱਥੇ ਰਹਿੰਦੇ ਨੇ ਤੇ ਇਹਨਾਂ ਦੇ ਘਰ ਆਏ ਸੀਗੇ। ਤੇ ਪੰਜਾਬੀਆਂ ਦਾ ਜਾਂ ਇੰਡੀਅਨ ਦਾ ਸਾਰਿਆਂ ਦਾ ਰਹਿਣ ਸਹਿਣ ਇੱਥੇ ਫੈਮਿਲੀਜ਼ ਘੱਟ ਨੇ ਨਾ ਇੰਡੀਅਨ, ਤਾਂ ਕਰਕੇ ਸਾਰਿਆਂ ਦਾ ਇਕੱਠਾ ਰਹਿਣ ਸਹਿਣ ਹੈ ਜਿੰਨੇ ਕੁ ਮਿਲਦੇ ਆ।
ਮੈਨੂੰ ਥੋੜੀ ਸ਼ੂਗਰ ਨਾ ਸ਼ੂਗਰ ਪਤਾ ਨਹੀਂ ਨਮਕੀਨ ਖਾਣਾ ਘੱਟ ਲੱਗਦਾ।
ਤੇ ਸਾਰਿਆਂ ਦੇ ਘਰ ਦਾ ਫੇਰਾ ਪਾ ਰਹੇ ਆ ਲਾਸਟ ਜੇ ਦੇ ਦਿਨਾਂ 'ਚ, ਹਨਾ ਬਾਈ ਜੀ?
ਹਾਂਜੀ।
ਪਹਿਲਾਂ ਤਾਂ ਅਸੀਂ ਕਾਬੂ ਨੂੰ ਆਏ, ਹੁਣ ਲਾਸਟ ਦੇ ਦਿਨਾਂ 'ਚ ਸਾਰਿਆਂ
ਇਹ ਕਹਿੰਦੇ ਵੀ ਕਿਤੇ ਲਾਂਭਾ ਨਾ ਦੇ ਦੇਣ ਸਾਨੂੰ, ਮੋਟੇ ਨਹੀਂ ਕੀਤਾ
ਦੇਖੀ ਬਿਸਕਿਟਸ ਦੇਖੀ।
ਆ ਵੀ ਇਥੋਪੀਆ ਵਾਲਿਆਂ ਨੇ ਕੁਝ ਖਵਾਇਆ ਪਿਲਾਇਆ।
ਹਨਾ।
Thank you
Thank you sir.
ਬਸ ਬਸ ਜੀ, thank you.
ਜੀ, thank you. ਸਾਡੇ ਵੱਲੋਂ ਮੁਬਾਰਕਾਂ ਜੀ ਤੁਹਾਨੂੰ ਦੋਵਾਂ ਨੂੰ, ਜਿਉਂਦੇ ਵਸਦੇ ਰਹੋ, ਜੁਗ ਜੁਗ ਜੀਓ ਹੈ।
Thank you so much Sardar ji.
ਤੇ ਇਹਨਾਂ ਦੀ ਹੈ ਜੀ ਐਨਵਰਸਰੀ, ਅੱਜ ਤਾਂ ਅਸੀਂ ਕੇਕ ਕੱਟਣ ਦੀ ਹੋਏ ਪਏ ਆ ਤੇ ਇਥੋਪੀਆ ਜਾ ਕੇ ਹੈ। ਤੇ ਆਹ ਦੇਖੋ, ਜੁਗ ਜੁਗ ਜਿਉਂਦੇ ਰਹਿਣ ਇਹ, ਤੇ ਭਾਗਾਂ ਵਾਲੇ ਦਿਨ ਹੈ। ਮੈਨੂੰ ਐ ਲੱਗਦਾ ਵੀ ਜਿਹੜਾ ਖੁਸ਼ੀਆਂ 'ਚ ਇਥੋਪੀਆ ਦੀਆਂ ਖੁਸ਼ੀਆਂ 'ਚ ਸ਼ਾਮਲ ਹੋ ਰਹੇ ਆ। ਸਹੀ ਹੈ ਨਾ ਜੀ ਭਾਬੀ ਜੀ?
ਸਹੀ ਗੱਲ ਹੈ।
ਕਦੇ ਤੁਹਾਡੇ ਜਨਮ ਦਿਨ ਤੇ, ਕਦੇ ਐਨਵਰਸਰੀ ਤੇ ਜੀ।
ਜੀ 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 ਜੀ, ਆਪਾਂ ਖੁਸ਼ੀਆਂ ਵੰਡਣੀਆਂ ਨੇ।
ਹਾਂਜੀ, ਇਥੋਪੀਆ ਜਾ ਕੇ ਅਸੀਂ ਕੇਕ ਹੀ ਖਾਣੇ ਆ, ਇਹੀ ਲਿਖਿਆ ਸਾਡੀ ਕਿਸਮਤ 'ਚ।
ਹਾਸੇ ਬੀਜ, ਨਹੀਂ ਨਹੀਂ, ਕੀ ਡਾਇਲੌਗ ਸੀ? ਹਾਸੇ ਬੀਜ ਜਵਾਨਾ,
ਹਾਸੇ ਵੀ ਜਵਾਨਾ, ਖੁਸ਼ੀਆਂ ਵੀ ਜਵਾਨਾ, ਹਾਸੇ ਉੱਗਣਗੇ, ਉਹ ਕੰਮ।
ਨਾ ਹਾਸੇ ਉੱਗਣਗੇ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਸਪੈਸ਼ਲੀ ਇਹਨਾਂ ਨੇ ਫਿਰ ਘਰੇ ਆਏ, ਇਹਨਾਂ ਨੇ ਇਨਵਾਈਟ ਕੀਤਾ ਸੀਗਾ ਤੇ ਕੁਦਰਤੀ ਅੱਜ ਐਨਵਰਸਰੀ ਸੀ। ਕਿ ਸਾਡੇ ਆਏ ਤੋਂ ਸਪੈਸ਼ਲੀ ਮਨਾ ਰਹੇ ਹੋ ਜੀ?
ਹਾਂਜੀ, आज ही है।
आज ही थी ਜਾਂ ਮਨਾ ਰਹੇ ਹੋ आज ही? आज ही है, चलो फिर तो अच्छी बात हुई।
वो तो काट लो भाई साहब, वो किसके लिए रखना है? वो भी काटो भाभी जी,
कितने साल कितने साल हो गए?
Twenty two.
ਬਾਈ ਬਾਈਵੀਂ ਐਨਵਰਸਰੀ ਹੈ ਇਹਨਾਂ ਦੀ ਜੀ ਅੱਜ।
वो भी काटो।
Twenty-two.
ਉਹ ਮੋਮਬੱਤੀਆਂ ਤਾਂ ਬੁਝਾਉਣੀਆਂ ਹੀ ਰਹਿ ਗਈਆਂ।
ਓ ਯਾ,
My birthday.
Happy anniversary. ਯਾਰ, ਗਾਣਾ ਤਾਂ ਗਾ ਦੋ।
ਹੈਪੀ ਐਨੀਵਰਸਰੀ। ਉਹ ਹੈਪੀ ਐਨੀਵਰਸਰੀ ਤਾਂ ਕਰ ਦੋ।
Happy anniversary to you.
Thank you.
Happy ਐਨੀਵਰਸਰੀ।
आप लोगों आप लोगों की वजह से और ज्यादा मजा आ गया।
हाँ जी
आप दोनों की वजह से और ज्यादा आज का दिन बढ़िया हो गया हमारा।
जी, अभी आप याद करते रहना ये सब देख देख के।
जिंदगी भर याद करेंगे।
हाँ।
चलो जी, भी खोल दो।
वैसे मेरा पीछे
भैया को भी खिला दें हम लोग।
हाँ जी, भैया को खिलाते हैं जी, आप भी थोड़ा सा खा लो जी। ਇਹਨਾਂ ਦੀ ਪੰਜਾਬੀਆਂ ਦੀ ਜਿਹੜੀ ਹਿੰਦੀ ਹੁੰਦੀ ਹੈ। Thank you ਜੀ, thank you so much. One second, let me. ਹਾਂਜੀ।
नहीं तो नाक पे टकाते उनके।
हाँ ना, ऐसा टोआ पाटा है, ना लांघा जाता है ना टापा जाता है।
Very nice.
आ जाओ भाई साहब।
ਹਿੰਦੀ ਦੇਖੋ ਭਾਈ ਦੀ।
कैसा तो आप पाटा है।
ਸਰ, ਤੁਸੀਂ ਨਾ ਹੀ ਬੋਲੋ, ਕਿਉਂ ਹਿੰਦੀ ਦਾ ਗਾਣਾ ਦੇਤਾ?
खुलता हो जाता है ऐसा।
ਐਨੀਵਰਸਰੀ ਇਹਨਾਂ ਦੀ ਹੈ, ਚੈਂਪੀਅਨ ਉਹਨਾਂ ਤੋਂ ਖਿਲਾ ਰਹੇ ਹੈ। ਕਹਿੰਦੇ ਮੈਨੂੰ ਡਰ ਲੱਗ ਰਿਹਾ।
दारू वाला मैं है ना, दारू बनाना।
ਇਹ ਦਾਰੂ ਦਾ ਕੰਮ ਹੈ ਇਹਨਾਂ ਦਾ, ਸਭ ਦਾਰੂ ਦਾ ਬਿਜ਼ਨਸ ਹੈ, ਤਾਂ ਕਰਕੇ ਪਤਾ ਵੀ ਇਹਨਾਂ ਨੂੰ। ਇਹ ਬਸ ਇਹਨੂੰ ਉੱਪਰ ਨੂੰ ਚੱਕ ਦੋ। ਹਾਂ, ਓ Good.
Very good.
ਨਾਲੇ ਡੁੱਲੀ ਨਹੀਂ ਹੈਗੀ, ਵਧੀਆ। ਉਹ ਨਾ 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 ਨਾ,
ਡੁੱਲੀ ਨਹੀਂ ਹੈਗੀ ਨਾ।
ਡੁੱਲੀ ਨਹੀਂ ਹੈਗੀ।
हो गए,
ਚੱਲ ਵਧੀਆ, ਨਾਲੇ ਚਾਅ ਪੂਰਾ ਹੋ ਗਿਆ ਨਾ, ਡੁੱਲੀ ਨਹੀਂ।
अब वो दो ही पियेंगे खाली।
ਹਾਂ, ਦੋਨੇ ਪੀਓ ਜੀ ਤੁਸੀਂ ਦੋਨੇ, ਤੁਹਾਡਾ ਹੀ ਹੱਕ ਹੈ। ਇਹ ਬਾਹਰਲੇ ਇਹੋ ਜਿਹੇ ਚੋਚ ਪੋਚ ਵਾਹਵਾ ਕਰਦੇ ਹੁੰਦੇ ਆ, ਜਿਹੜੀ ਮਰਜ਼ੀ ਕੰਟਰੀ 'ਚ ਰਹਿੰਦੇ ਹੋਣ।
ਤੁਹਾਡੀ ਐਨੀਵਰਸਰੀ ਆਉਣ ਵਾਲੀ ਹੈ, ਸਿੱਖ ਲੋ ਕੁਛ ਹੁਣ।
ਆਪਾਂ ਪਰ ਇਹ ਨਹੀਂ ਕਰਨਾ। ਜੁਗ ਜੁਗ ਜੀਓ। ਮੈਂ ਕਿਹਾ ਬਈ ਆ ਵੀ ਨੇੜਿਓਂ ਦਿਖਾ ਦਾਂ, ਫਿਰ ਬਾਅਦ ਚੋਂ ਕਈ ਲੈਕਚਰ ਦੇਣ ਲੱਗ ਜਾਂਦੇ। ਨਾਨ ਅਲਕੋਹਲਿਕ ਹੈ ਇਹ, ਤੇ ਅਲਕੋਹਲ ਨਹੀਂ ਹੈਗਾ ਇਹਦੇ ਵਿੱਚ, ਤੇ ਮਤਲਬ ਚੈਂਪੀਅਨ ਹੈ ਇਹ, ਕੋਈ ਦਾਰੂ ਨਹੀਂ ਹੈਗੀ।
शैंपेन
ਤੇ ਬਾਅਦ ਚੋਂ ਕਈ ਕਰਦੇ ਆ ਗਲਤ ਚੀਜ਼ ਪ੍ਰਮੋਟ ਕਰਦੇ ਆ ਜਾਂ ਇਸ ਤਰ੍ਹਾਂ ਇਸ ਤਰ੍ਹਾਂ। ਇਹ ਸਿਰਫ ਸ਼ੋਸ਼ੇ ਬੋਸ਼ਿਆਂ ਲਈ ਹੈ।
मैम।
ਇਹ ਹੈ ਜੀ ਪੂਰੇ ਅਫਰੀਕਾ 'ਚ ਸਭ ਤੋਂ ਵੱਧ ਜਗਣ ਵਾਲੀ ਮਾਰਕੀਟ। ਤੇ ਕੀਨੀਆ, ਰਵਾਂਡਾ, ਯੁਗਾਂਡਾ 'ਚ ਇੰਨੀ ਅਸੀਂ ਰੌਣਕ ਮੇਲਾ ਨਹੀਂ ਦੇਖਿਆ ਸੀਗਾ ਜਿੰਨਾ ਇਹ ਇਥੋਪੀਆ 'ਚ ਹੈ। ਰਾਤ ਨੂੰ ਪੂਰੀ ਮਾਰਕੀਟ ਇਹ ਜਗਦੀ ਹੈ, ਤੇ ਤੁਸੀਂ ਆਲਾ ਦੁਆਲਾ ਦੇਖੋ ਕਿੰਨਾ ਸੋਹਣਾ ਲੱਗਦਾ ਰਾਤ ਨੂੰ।
ਸੋ ਵੀਰਾ ਟੂ ਬੀ ਐਚ ਕੇ ਦਾ ਵੀ, ਜਿਹੜਾ ਕਿ ਪੀਨਟਸ ਆ।
ਅੱਛਾ, ਜਿੰਨੀਆਂ ਵੀ ਗਵਰਨਮੈਂਟ ਅਫੀਸ਼ੀਅਲ ਕੰਪਨੀਆਂ ਨੇ ਨਾ, ਜਾਂ ਫਿਰ ਇੰਟਰਨੈਸ਼ਨਲ ਮਲਟੀਨੈਸ਼ਨਲ ਕੰਪਨੀ ਨੇ, ਸਾਰੀਆਂ ਦੇ ਆਫਿਸ ਇੱਥੇ ਬਣੇ ਹੋਏ ਆ ਇਸ ਰੋਡ ਤੇ। ਇਹਨੂੰ ਬੋਲੇ ਰੋਡ ਬੋਲਦੇ ਆ ਜੀ।
ਬੋਲੇ ਰੋਡ ਜੀ, ਹਾਂਜੀ
ਇਹ ਹੈ ਜੀ ਬੋਲੇ ਰੋਡ, ਏਅਰਪੋਰਟ ਰੋਡ ਵੀ ਕਹਿ ਸਕਦੇ ਹੋ ਤੁਸੀਂ।
ਜੀ।
ਤੇ ਪੂਰਾ ਜਗਮਗ ਜਗਮਗ ਕਰਦਾ ਮਿਲੂਗਾ। ਇਥੋਪੀਆ ਦਾ ਮਤਲਬ ਰਾਜਧਾਨੀ ਨੂੰ ਇੱਕ ਵੱਖਰਾ ਰੂਪ ਦਿੰਦਾ ਇਹ ਜਿਹੜਾ ਇਹ ਰੋਡ ਹੈ।
ਗੋਲਡਨ ਰੋਡ ਆਫ ਇਥੋਪੀਆ ਕਹਿੰਦੇ ਅਸੀਂ ਇਹਨੂੰ, ਕਿਉਂਕਿ ਤੁਸੀਂ ਦੇਖੋ ਲਾਈਟਨਿੰਗ ਦੇਖੋ, ਗੋਲਡਨ ਗੋਲਡਨ ਫੀਲਿੰਗ ਆਉਂਦੀ ਹੈ ਤੁਹਾਨੂੰ।
ਅੱਛਾ, ਗੋਲਡਨ ਰੋਡ ਆਫ ਇਥੋਪੀਆ। ਹਾਂਜੀ ਹਾਂਜੀ ਹਾਂਜੀ।
ਇਹ ਸਾਡੀ ਸਟੋਰੀ
ਰਾਤ ਦੇ ਜੀ ਬਾਰਾਂ ਵੱਜ ਗਏ ਤੇ ਅਸੀਂ ਪਹੁੰਚ ਗਏ ਹੋਟਲ, ਤੇ ਬਾਰਾਂ ਵਜੇ ਦੇਖ ਲਓ ਹੋਟਲ ਪਹੁੰਚ ਗਏ।
ਬਾਰਾਂ ਵੱਜ ਕੇ ਛਿਆਲੀ ਮਿੰਟ।
ਰਾਤ ਇੱਥੇ ਵੀ ਜਿਵੇਂ ਕੀਨੀਆ ਜਗਦਾ ਸੀ ਨਾ, ਨਾਇਰੋਬੀ ਜਗਦੀ, ਰਾਤ ਇੱਥੇ ਵੀ ਜਗਦੀ ਰਹਿੰਦੀ ਹੈ, ਲਾਹੌਰ ਵੀ ਜਗਦਾ, ਵੱਡੀਆਂ ਰਾਜਧਾਨੀਆਂ ਜਗਦੀ ਰਹਿੰਦੀਆਂ। ਹੈਲੋ ਜੀ, ਕੈਸੇ ਹੋ ਜੀ? ਠੀਕ ਹੋ ਜੀ?
ਹਾਂ, ਸਲਾਮ ਨੋ।
ਕਮਰਾ ਜੀ, ਸਾਡੀ ਚਾਬੀ ਦੇ ਦਿਓ।